ਸਰਕਾਰ ਵੱਲੋਂ ਇੱਕ ਸਲੋਗਨ ਚਲਾਇਆ ਜਾਂਦਾ, ਬੇਟੀ ਪੜ੍ਹਾਓ ਬੇਟੀ ਬਚਾਓ। ਪਰ ਇੱਕ ਮੰਦਭਾਗੀ ਖਬਰ ਜ਼ਿਲ੍ਹਾ ਬਰਨਾਲਾ ਦੇ ਪਿੰਡ ਠੀਕਰੀਵਾਲ ਦੀ, ਜਿੱਥੇ ਬੇਟੀ ਪੜ੍ਹਾਉਣ ਦੇ ਬਦਲੇ ਬੇਟੀ ਨੂੰ ਖੋ ਦਿੱਤਾ ਗਿਆ। ਕੀ ਹੈ ਇਹ ਸਾਰੀ ਘਟਨਾ? ਆਪਣੇ ਨਾਲ ਨੇ ਟੂਡੇਜ਼ ਨਿਊਜ਼ ਦੇ ਚੀਫ ਐਡੀਟਰ ਬਾਈ ਹਰਿੰਦਰਪਾਲ ਨਿੱਕਾ ਜੀ, ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਇੱਕ ਬੜੀ ਮੰਦਭਾਗੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਕਿ ਪਿੰਡ ਠੀਕਰੀਵਾਲ ਦੀ ਰਮਨਪ੍ਰੀਤ ਕੌਰ, ਜੋ ਕਿ ਦਲਿਤ ਸਮਾਜ ਦੇ ਨਾਲ ਸੰਬੰਧ ਰੱਖਦੀ ਹੈ, ਉਸਨੇ ਸੁਸਾਈਡ ਕਰ ਲਿੱਤੀ ਤੇ ਉਸ ਵਿੱਚ ਪਤਾ ਲੱਗਿਆ ਕਿ ਕੋਈ ਫੀਸ ਦਾ ਰੌਲਾ ਸੀ, ਉਸ ਕਰਕੇ। ਇਹ ਕੀ ਸਾਰੀ ਗੱਲ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਬਾਬਾ ਜੀ, ਗੱਲ ਤੁਸੀਂ ਬਿਲਕੁਲ ਠੀਕ ਕੀਤੀ ਹੈ ਇਹ ਵੀ ਜਿਹੜਾ ਹੈ ਨਾ ਵੀ ਜਿਹੜਾ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਜਿਹਦੀ ਹਾਲਤ ਕੀ ਹੈ ਵੀ ਲੋਕ ਪੜ੍ਹਾਉਣਾ ਤਾਂ ਚਾਹੁੰਦੇ ਨੇ।
ਹਾਂਜੀ।
ਇਹ ਜਿਹੜੀ ਘਟਨਾ ਰਮਨਪ੍ਰੀਤ ਕੌਰ ਠੀਕਰੀਵਾਲਾ ਦੀ ਘਟਨਾ ਹੈ, ਇਹ ਕੋਈ ਇਕੱਲੀ ਘਟਨਾ ਨਹੀਂ, ਇਹ ਤਾਂ ਉਹ ਘਟਨਾ ਹੈ ਜਿਹੜੀ ਮਤਲਬ ਰਿਪੋਰਟ ਹੋ ਗਈ, ਜਿਹੜੀ ਸਾਹਮਣੇ ਆ ਗਈ ਤਾਂ ਉਹ ਘਟਨਾ ਹੈ।
ਜਿਹੜੀ ਸਾਹਮਣੇ ਆ ਗਈ, ਠੀਕ ਹੈ।
ਇਦੋਂ ਬਿਨਾਂ ਹੋਰ ਕਿੰਨੇ ਲੋਕਾਂ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਹੋਣਗੀਆਂ, ਉਹ ਮਤਲਬ ਸਾਹਮਣੇ ਉਸ ਤਰ੍ਹਾਂ ਨਹੀਂ ਆਉਂਦੀਆਂ।
ਠੀਕ ਹੈ।
ਹੁਣ ਇਹ ਮਾਮਲਾ ਕੀ ਸੀ ਵੀ ਇਹ ਮਤਲਬ BA ਫਾਈਨਲ ਦੇ ਇਹਨੇ ਪੇਪਰ ਦੇਣੇ ਸੀ।
ਠੀਕ ਹੈ ਜੀ।
ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀ ਫੀਸ ਹੈ ਵੀ ਉਹਦੇ ਪਰਿਵਾਰ ਦੇ ਦੱਸਣ ਅਨੁਸਾਰ ਉਹਦੀ ਜਿਹੜੇ ਇਹ ਰਣਪ੍ਰੀਤ ਕੌਰ, ਜਿਹੜੀ ਰਮਨਪ੍ਰੀਤ ਕੌਰ ਕੁੜੀ ਹੈ, ਇਹਦੇ ਪਿਤਾ ਜੀ ਦਾ ਨਾਮ ਹੈ ਭੋਲਾ ਸਿੰਘ।
ਅੱਛਾ।
ਤੇ ਮਾਤਾ ਦਾ ਨਾਮ ਹੈ ਰਾਣੀ ਕੌਰ।
ਠੀਕ ਹੈ ਜੀ।
ਤੇ ਉਹਨਾਂ ਦੇ ਦੱਸਣ ਦੇ ਅਨੁਸਾਰ ਇਹ ਸਥਿਤੀ ਸੀ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਯੂਨੀਵਰਸਿਟੀ ਕਾਲਜ ਬਰਨਾਲਾ ਹੈ, ਇਹ ਜਾਣੀ ਯੂਨੀਵਰਸਿਟੀ ਨਾਲ ਅਟੈਚਡ ਕਾਲਜ ਨੇ, ਸਰਕਾਰੀ ਕਾਲਜ ਹੈ ਇਹ।
ਹਾਂਜੀ, ਅੱਛਾ, ਸਰਕਾਰੀ ਕਾਲਜ।
ਸਰਕਾਰੀ ਕਾਲਜ ਹੈ, ਯੂਨੀਵਰਸਿਟੀ ਕਾਲਜ ਬਰਨਾਲਾ। ਤੇ ਇਹ ਹੈ ਇੱਕ ਘੜੂਆਂ ਰੋਡ ਪੈਂਦਾ, ਸੰਧੂ ਪੱਤੀ ਅਗਵਾੜ ਤੋਂ ਥੋੜ੍ਹਾ ਜਿਹਾ ਅੱਗੇ ਚੱਲ ਕੇ।
ਠੀਕ ਹੈ ਜੀ। ਉੱਥੇ ਸਥਿਤ ਹੈ।
ਉੱਥੇ ਸਥਿਤ ਹੈ ਤੇ ਉੱਥੇ ਇਹ ਜਿਹੜੀ ਰਮਨਪ੍ਰੀਤ ਕੌਰ ਹੈ, ਉੱਥੇ ਇਹ ਪੜ੍ਹਦੀ ਸੀ। ਪਰਿਵਾਰ ਦੇ ਦੱਸਣ ਅਨੁਸਾਰ ਹੈ ਵੀ ਜਦੋਂ ਮਤਲਬ ਉਹ ਕੁੜੀ ਨੇ ਇਹ ਘਰੇ ਦੱਸਿਆ ਵੀ ਆਪਣੇ ਪੇਪਰ ਮੇਰੇ ਸ਼ੁਰੂ ਹੋਣ ਵਾਲੇ ਨੇ, ਵੀ ਕਿਰਪਾ ਕਰਕੇ ਮੇਰੀ ਪੰਜ ਹਜ਼ਾਰ ਦੇ ਕਰੀਬ ਰੁਪਈਏ ਜਿਹੜੀ ਫੀਸ ਹੈ ਵੀ ਉਹ ਮੈਨੂੰ ਭਰਨ ਦਿਓ, ਵੀ ਜੇ ਮੈਂ ਉਹ ਨਾ ਭਰੀ ਤਾਂ ਪ੍ਰਿੰਸੀਪਲ ਵੱਲੋਂ ਇਹ ਕਿਹਾ ਜਾ ਰਿਹਾ ਹੈ ਵੀ ਤਾਂ ਫਿਰ ਅਸੀਂ ਰੋਲ ਨੰਬਰ ਤੁਹਾਡਾ ਦੇਵਾਂਗੇ ਨਹੀਂ ਤੇ ਤੁਹਾਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਊਗਾ।
ਹੂੰ ਠੀਕ ਹੈ ਜੀ।
ਤੁਸੀਂ ਬਾਬਾ ਜੀ ਖੁਦ ਸੋਚ ਕੇ ਦੇਖੋ ਵੀ ਇੱਕ ਪਾਸੇ ਤਾਂ ਪੇਪਰਾਂ ਦੇ ਦਿਨਾਂ ਦੇ ਵਿੱਚ ਬੱਚਿਆਂ ਤੇ ਐਗਜ਼ਾਮ ਦਾ ਜਾਣੀ ਪੇਪਰ ਦਾ ਇੱਕ ਬੋਝ ਇਹ ਹੈ, ਜਿਹੜੇ ਗਰੀਬ ਲੋਕ ਨੇ ਉਹਨਾਂ ਤੇ ਦੇਖੋ ਭਾਰ ਕਿਸ ਟਾਈਪ ਦਾ, ਇਹ ਗੱਲ ਤੋਂ ਮਤਲਬ ਜੱਗ ਜ਼ਾਹਰ ਕੀਤਾ ਵੀ ਉਹਦੇ ਤੇ ਕਿੱਡੀ ਵੱਡੀ ਤਰਾਸਦੀ ਹੈ ਵੀ ਉਹਦੇ ਤੇ ਇੱਕ ਬੋਝ ਇਸ ਗੱਲ ਦਾ ਹੈ ਵੀ ਜੇ ਫੀਸ ਪੇ ਨਾ ਕੀਤੀ ਤਾਂ ਮੈਨੂੰ ਰੋਲ ਨੰਬਰ ਨਹੀਂ ਦਿੱਤਾ ਜਾਣਾ, ਹਾਂ, ਵੀ ਉਹਨੇ ਕਹਿੰਦੇ ਕੱਲ੍ਹ ਦੀ ਘਟਨਾ ਸੀ ਇਹ, ਕੱਲ੍ਹ ਦੇਰ ਸ਼ਾਮ ਚਾਰ ਪੰਜ ਵਜੇ ਦੀ ਗੱਲ ਹੋਣੀ।
ਭਾਰ ਹੁੰਦਾ। ਬੜੀ ਤਰਾਸਦੀ ਹੈ ਹੂੰ। ਪੇਪਰਾਂ 'ਚ ਮੈਂ ਬੈਠ ਨਹੀਂ ਸਕਦਾ।
ਉਹਨੇ ਪਰਿਵਾਰ ਦੇ ਵਿੱਚ ਫੇਰ ਗੱਲ ਰੱਖੀ, ਕਿਉਂ ਜਿਉਂ-ਜਿਉਂ ਹੁਣ ਜਿਵੇਂ ਅੱਜ ਤਰੀਕ ਤਿੰਨ ਹੋ ਗਈ, ਕੱਲ੍ਹ ਦੋ ਸੀ, ਉਹਨੂੰ ਐਂ ਸੀ ਤਿੰਨ ਤੇ ਚਾਰ ਹੀ ਵਿਚਾਲੇ ਰਹਿ ਗਏ।
ਇਹ ਘਟਨਾ ਦੋ ਦਸੰਬਰ ਦੋ ਹਜ਼ਾਰ ਪੱਚੀ ਦੇ ਰਾਤ ਦੀ ਹੈ?
ਹਾਂ, ਦੋ ਦਸੰਬਰ ਦੋ ਹਜ਼ਾਰ ਪੱਚੀ ਦੇ ਕੱਲ੍ਹ ਸ਼ਾਮ ਦੀ ਘਟਨਾ ਹੈ, ਕੱਲ੍ਹ ਸ਼ਾਮ ਦੀ ਘਟਨਾ।
ਸ਼ਾਮ ਦੀ ਘਟਨਾ,
ਤੁਸੀਂ ਦੇਖੋ ਵੀ ਉਹਨੂੰ ਉਹਦੇ ਮਨ 'ਚ ਵੀ ਆਇਆ ਹੋਣਾ ਵੀ ਜੇ ਮੈਨੂੰ ਰੋਲ ਨੰਬਰ ਨਾ ਮਿਲਿਆ ਵੀ ਤਾਂ ਮੇਰੀ ਹਾਲਤ ਕੀ ਹੋਊ। ਉਹਨੇ ਇਸ ਗੱਲ ਦੀ ਨਮੋਸ਼ੀ ਮੰਨ ਕੇ ਤਾਂ ਉਹਨੇ ਜਦੋਂ ਪਰਿਵਾਰ ਨੇ ਦੇਖੋ ਬੇਬਸੀ ਜ਼ਾਹਰ ਕੀਤੀ ਵੀ ਅਸੀਂ ਪੰਜ ਹਜ਼ਾਰ ਰੁਪਈਆ ਮਤਲਬ ਖੜੇ ਪੈਰ ਜਿਵੇਂ ਆਪਾਂ ਕਹਿ ਦਈਏ ਵੀ ਨਹੀਂ ਦਿੱਤਾ ਜਾ ਸਕਦਾ, ਬੇਬਸੀ। ਇੱਕ ਮਜ਼ਦੂਰ ਪਰਿਵਾਰ ਦੀ ਹਾਲਤ ਆਪਾਂ ਸਾਰੇ ਲੋਕ ਜਾਣਦੇ ਹੀ ਹੈ। ਮੈਂ ਸਿਰਫ ਇਸ ਕਰਕੇ ਥੋੜ੍ਹਾ ਜ਼ਿਆਦਾ ਵੀ ਮੈਨੂੰ ਖੁਦ ਮਜ਼ਦੂਰ ਪਰਿਵਾਰ ਦੇ ਵਿੱਚ ਪੈਦਾ ਹੋਣ ਦਾ ਮੌਕਾ ਮਿਲਿਆ ਅਤੇ ਮੈਨੂੰ ਪਤਾ ਵੀ ਜਿਹੜੇ ਮਜ਼ਦੂਰਾਂ ਦੀ ਹਾਲਤ ਹੈ ਉਹ ਇਸ ਹਾਲਤ ਦੀ ਹੈ ਵੀ ਉਹ ਸਵੇਰੇ ਤਾਂ ਕਮਾ ਲੈਂਦੇ ਨੇ ਅਤੇ ਸ਼ਾਮ ਨੂੰ ਖਾ ਲੈਂਦੇ ਨੇ, ਜੇ ਕਿਤੇ ਦਿਹਾੜੀ ਦੀ ਬ੍ਰੇਕ ਪੈ ਜੇ ਅਤੇ ਉਹਨਾਂ ਦਾ ਚੁੱਲ੍ਹਾ ਨਹੀਂ ਤਪਦਾ, ਠੀਕ ਹੈ, ਪੰਜ ਹਜ਼ਾਰ ਰੁਪਈਆ ਤਾਂ ਬਹੁਤ ਵੱਡੀ ਅਮਾਊਂਟ ਸੀ।
ਚੁੱਲ੍ਹਾ ਨਹੀਂ ਤਪਦਾ।
ਜਿਹੜਾ ਪੰਜ ਸੌ ਰੁਪਈਆ ਦਿਹਾੜੀ 'ਤੇ ਜਾਣ ਵਾਲਾ ਪਰਿਵਾਰ ਹੋਵੇ ਉਹਨੂੰ ਪੰਜ ਹਜ਼ਾਰ ਰੁਪਈਏ ਦਾ ਇੱਕ ਇਸ ਤਰ੍ਹਾਂ ਦਾ ਆ ਜੇ ਖਰਚਾ ਵੀ ਜਿਹੜਾ ਪੰਜ ਹਜ਼ਾਰ ਨਾ ਭਰਿਆ ਗਿਆ, ਹਾਂ, ਵੀ ਦਸ ਗਿਆਰਾਂ ਦਿਹਾੜੀਆਂ ਹੋ ਗਈਆਂ, ਉਹ ਮਤਲਬ ਉਹਦੇ ਲਈ ਮੁਸ਼ਕਲ ਸਥਿਤੀ ਸੀ।
ਦਸ ਗਿਆਰਾਂ ਦਿਹਾੜੀਆਂ ਹੋ ਗਈਆਂ।
ਜਦੋਂ ਪਰਿਵਾਰ ਨੇ ਬੇਬਸੀ ਜ਼ਾਹਰ ਕੀਤੀ ਤਾਂ ਉਹ ਕੁੜੀ ਨੇ ਨਿਰਾਸ਼ਾ ਦੇ ਵਿੱਚ ਆ ਕੇ, ਉਹਨੂੰ ਪਤਾ ਸੀ ਮੇਰਾ ਰੋਲ ਨੰਬਰ ਨਹੀਂ ਆਉਣਾ, ਮੈਂ ਪੇਪਰ ਨਹੀਂ ਦੇ ਸਕਣੇ। ਪੜ੍ਹਨ ਦੇ ਵਿੱਚ ਦੱਸਿਆ ਜਾ ਰਿਹਾ ਵੀ ਉਹ ਇੰਟੈਲੀਜੈਂਟ ਸੀ।
ਠੀਕ ਹੈ।
ਇੱਕ ਤਾਂ ਡੱਲ ਮਹਿਕਮਾ ਹੁੰਦਾ, ਉਹ ਇਹੋ ਜਿਹੀ ਸਥਿਤੀ ਨਹੀਂ ਵੀ ਉਹ ਪੜ੍ਹਨ ਦੇ ਵਿੱਚ ਹੁਸ਼ਿਆਰ ਦੱਸੀ ਜਾ ਰਹੀ ਹੈ।
ਠੀਕ ਹੈ।
ਤੇ ਵੀ ਉਹਨੇ ਫਿਰ ਆਪਦਾ ਜਿਹੜਾ ਇੱਕ ਨਾ ਜਿਹੜਾ ਕਮਰਾ ਹੈ, ਆਮ ਗਰੀਬ ਲੋਕਾਂ ਦੇ ਕਮਰੇ ਵੀ ਕਿਹੜੇ ਹੁੰਦੇ ਨੇ, ਮਤਲਬ ਪਤਾ ਲੱਗਿਆ ਵੀ ਉਹਦਾ ਜਿਹੜਾ ਪੁਲਿਸ ਵਾਲਿਆਂ ਨੇ ਦੱਸਿਆ ਉੱਥੇ ਏਐਸਆਈ ਗੁਰਮੇਲ ਸਿੰਘ ਮਾਮਲੇ ਦੀ ਤਫਤੀਸ਼ ਕਰ ਰਹੇ ਸੀ।
ਠੀਕ ਹੈ ਜੀ।
ਮੇਰੀ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਵੀ ਜਦੋਂ ਮੌਕੇ ਤੇ ਗਏ ਤਾਂ ਇੱਟ ਬਾਲੇ ਮਤਲਬ ਪਾਏ ਹੋਏ ਸੀ, ਜਿਨ੍ਹਾਂ ਦੇ ਇੱਕ ਸੈਂਟਰ ਸਰਕਾਰ ਦੀ ਸਕੀਮ ਵੀ ਹੈ ਵੀ ਕੱਚੇ ਘਰਾਂ ਨੂੰ ਪੱਕੇ ਕਰਨ ਲਈ ਉਹ ਪੈਸੇ ਦਿੰਦੇ ਨੇ, ਜਾਣੀ ਐਂ ਮੰਨ ਲਓ ਵੀ ਮੈਂ ਮਾਮਲੇ ਨੂੰ ਜੇ ਪੋਲੀਟੀਕਲ ਨਾ ਵੀ ਕਹਾਂ ਤਾਂ ਇਹ ਹੈ ਵੀ ਉਹ ਜਿਹੜਾ ਪਰਿਵਾਰ ਹੈ ਰਾਣੀ ਕੌਰ ਦਾ ਪਰਿਵਾਰ ਹੈ, ਕੁੜੀ ਦੀ ਮਾਂ ਜਿਹੜੀ ਕੁੜੀ ਦੀ ਮਾਂ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਸਰਗਰਮ ਵਰਕਰ ਹੈ, ਬੀਜੇਪੀ ਦੀ।
ਪੈਸੇ ਦਿੰਦੇ ਨੇ। ਬੀਜੇਪੀ ਦੀ ਪਰ ਘਰ ਨੂੰ ਮਤਲਬ ਪੈਸੇ
ਵੀ ਜਾਣੀ ਕੱਚਾ ਘਰ ਹੈ ਜਿਹੜਾ ਉਹ ਪੱਕਾ ਹੋਣ ਵਾਲੇ ਪਾਸੇ ਨਹੀਂ ਜਾ ਸਕਿਆ, ਜਾਣੀ ਉਹ ਜਿਹੜਾ ਕੱਚਾ ਘਰ ਸੀ ਉਹਦੇ ਵਿੱਚ ਉਹ ਜਿਹੜੀ ਛੱਤ ਸੀ ਉਹ ਇੱਟ ਬਾਲਿਆਂ ਵਾਲੀ ਛੱਤ ਸੀ।
ਨਹੀਂ ਜਾ ਸਕਿਆ।
ਜਿਹੜਾ ਗਾਡਰ ਦੇ ਨਾਲ ਵਿੱਕੀ ਜੀ ਤੁਹਾਨੂੰ ਦੇਖਿਆ ਉਹਨੂੰ ਨੱਥਣਾ ਸ਼ਬਦ ਕਹਿੰਦੇ ਨੇ, ਵੀ ਜਿਹੜੇ ਬਾਲਿਆਂ ਦੇ ਵਿਚਾਲੇ ਵਿੱਥ ਹੁੰਦੀ ਹੈ ਨਾ ਇੱਕ ਦੂਜਿਆਂ ਦੇ, ਉਹਦੇ ਵਿਚਾਲੇ ਉਹ ਇੱਟਾਂ ਲਾ ਦਿੰਦੇ ਨੇ।
ਹਾਂਜੀ।
ਉਹਨੇ ਕੁੜੀ ਨੇ ਕਹਿੰਦੇ ਪਹਿਲਾਂ ਉਹ ਇੱਟ ਕੱਢੀ।
ਅੱਛਾ।
ਜਿਵੇਂ ਦੇਖੋ ਕਿਸ ਤਰ੍ਹਾਂ ਦੇ ਹਾਲਤ ਦੇਖੋ, ਆਮ ਇਹ ਕਿਹਾ ਜਾਂਦਾ ਨਾ ਵੀ ਜੇ ਕਿਤੇ ਆਤਮ ਹੱਤਿਆ ਦਾ ਵਿਚਾਰ ਬੰਦਾ ਦਸ ਮਿੰਟ ਲਈ ਤਿਆਗ ਦੇ ਤਾਂ ਹੋ ਸਕਦਾ ਉਹਦਾ ਮਨ ਬਦਲ ਜੇ, ਹਾਂ, ਵੀ ਉਹਨੇ ਪਹਿਲਾਂ ਤਾਂ ਉਹ ਇੱਟ ਕੱਢੀ, ਉਹ ਪੁਲਿਸ ਵਾਲਿਆਂ ਨੇ ਦੱਸਣ, ਫਿਰ ਉਹਨੇ ਉਹਦੇ 'ਚ ਆਪਦੀ ਜਿਹੜੀ ਚੁੰਨੀ ਸੀ ਉਹਦਾ ਗਲ ਫਾਹਾ ਲੈ ਲਿਆ ਤੇ ਆਪਦੀ ਜੀਵਨ ਲੀਲਾ ਖਤਮ ਕਰਤੀ।
ਟਲ ਸਕਦੀ ਹੈ।
ਜਾਣੀ ਜਿਹੜਾ ਮੌਤ ਹੈ, ਕੋਈ ਵੀ ਬੰਦਾ ਸੌਖੇ ਹਾਲਤਾਂ ਦੇ ਵਿੱਚ ਮੌਤ ਨੂੰ ਆਪਦੇ ਗਲ ਨਹੀਂ ਲਾਉਂਦਾ।
ਸਹੀ ਗੱਲ ਹੈ।
ਬੇਸ਼ੱਕ ਇਹਦੇ ਲਈ ਦੇਖੋ ਵੱਖੋ ਵੱਖਰੇ ਹੁਣ ਜਿਵੇਂ ਸਮਾਜਿਕ ਪੱਧਰ ਤੇ ਜਿਹੜੀਆਂ ਵੰਡੀਆਂ ਪਈਆਂ ਹੋਈਆਂ, ਉਹਨਾਂ ਦੇ ਵਿੱਚ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਹੋ ਸਕਦੇ ਨੇ, ਪਰ ਮੇਰਾ ਇੱਕ ਆਪਦਾ ਮੰਨਣਾ, ਕੋਈ ਵੀ ਕਿਸੇ ਵਰਗ ਦਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਵਪਾਰੀ ਹੈ, ਜਿਹੜਾ ਵੀ ਵਿਅਕਤੀ ਕੋਈ ਆਤਮ ਹੱਤਿਆ ਕਰਦਾ, ਕਿਸੇ ਵੀ ਕਾਰਨ ਕਰਦਾ, ਵੀ ਉਦੋਂ ਇਹ ਉਹ ਉਸ ਸਮੇਂ ਕਰਦਾ ਜਦੋਂ ਉਹਨੂੰ ਇਹ ਲੱਗ ਜਾਂਦਾ ਵੀ ਮੇਰੇ ਜਿਉਣ ਲਈ ਇਦੋਂ ਬਾਅਦ ਕੋਈ ਰਸਤਾ ਰਹਿ ਨਹੀਂ ਗਿਆ।
ਹੂੰ ਹੂੰ ਹੂੰ
ਜਾਣੀ ਤੁਸੀਂ ਦੇਖੋ ਵੀ ਇੱਕ ਬੱਚੀ ਨੂੰ, ਤੇਈ ਚੌਵੀ ਸਾਲ ਦੀ ਬੱਚੀ ਨੂੰ ਇਹ ਮਤਲਬ ਉਹਦੇ ਜ਼ਿੰਦਗੀ ਦਾ ਦੇਖੋ ਕਿੱਥੇ ਸੁਪਨਾ ਹੁੰਦਾ ਬਾਬਾ ਜੀ, ਉਹਦੇ ਉਮੀਦਾਂ ਲਾਈਆਂ ਹੋਣਗੀਆਂ ਵੀ ਮੈਂ ਪੜ੍ਹੂੰਗੀ, ਵੀ ਪੜ੍ਹ ਕੇ ਮੈਂ ਅੱਗੇ ਕੀ ਕਰਨਾ।
ਹੂੰ ਬਿਲਕੁਲ,
ਜਾਣੀ ਜਦੋਂ ਉਹਨੂੰ ਐਂ ਲੱਗਿਆ ਵੀ ਮੇਰਾ ਰਸਤਾ ਬੰਦ ਹੈ, ਤਾਂ ਉਹਨੇ ਇਹ ਜਿਹੜਾ ਆਤਮ ਹੱਤਿਆ ਵਾਲਾ ਸਟੈਪ ਹੈ ਉਹਨੇ ਚੱਕ ਲਿਆ।
ਬਹੁਤ ਵੱਡੀ ਤਰਾਸਦੀ ਹੈ ਬਾਈ ਜੀ, ਸਿਰਫ ਪੰਜ ਸਾਢੇ ਪੰਜ ਹਜ਼ਾਰ ਰੁਪਏ ਪਿੱਛੇ ਇੱਕ ਬੇਟੀ ਜੋ ਕਿ ਬੜੀ ਇੰਟੈਲੀਜੈਂਟ ਸੀ, ਉਸ ਨੇ ਸੁਸਾਈਡ ਕਰ ਲਿੱਤੀ। ਦੇਖੋ ਕਿੱਦਾਂ ਦੇ ਘਰ ਦੇ ਹਾਲਾਤ ਹੋਣਗੇ, ਕਿੱਦਾਂ ਦੀ ਉਹਦੀ ਕੰਡੀਸ਼ਨ ਹੋ ਗਈ ਕਿ ਉਸ ਨੂੰ ਲੱਗਿਆ ਕਿ ਇਸ ਤੋਂ ਤਾਂ ਚੰਗਾ ਕਿ ਮੈਂ ਮਰ ਜਾਵਾਂ, ਸੁਸਾਈਡ ਕਰ ਲਵਾਂ। ਬਾਈ ਜੀ, ਬੜੀ ਹੀ ਮਨ ਨੂੰ ਝੰਜੋੜਨ ਵਾਲੀ ਜਿਹੜੀ ਇਹ ਘਟਨਾ ਹੈਗੀ। ਬਾਈ ਜਿਵੇਂ ਇਹ ਹੁੰਦਾ ਕਿ ਪੜ੍ਹਾਈ ਫ੍ਰੀ ਹੈ, ਕੋਈ ਫੀਸ ਨਹੀਂ, ਆਪਾਂ ਸਰਕਾਰਾਂ ਨੂੰ ਵੀ ਸਰਕਾਰਾਂ ਤੋਂ ਵੀ ਸੁਣਦੇ ਹਾਂ ਵੀ ਜੀ ਜੋ ਬੇਟੀਆਂ ਨੇ ਉਹਨਾਂ ਵਾਸਤੇ ਤਾਂ ਬਿਲਕੁਲ ਹੀ ਫ੍ਰੀ ਹੈ ਸਾਰਾ ਕੁਝ। ਫਿਰ ਇਹ ਇਹ ਚੀਜ਼ਾਂ ਕਿਵੇਂ ਹੋ ਗਈਆਂ ਤੇ ਇੰਨਾ ਉਸ ਨੂੰ ਪ੍ਰੈਸ਼ਰਾਈਜ਼ ਕਿਵੇਂ ਕਰਤਾ ਕਿ ਉਹਨੇ ਇੰਨਾ ਸਟੈ ਐਡਾ ਵੱਡਾ ਸਟੈਪ ਚੱਕ ਲਿਆ? ਇਹਦੇ ਬਾਰੇ ਕੀ ਕਹੋਗੇ?
ਬਾਬਾ ਜੀ, ਗੱਲ ਨਾ ਕਈ ਵਾਰੀ ਕਹਿੰਦੇ ਹਾਥੀ ਕੇ ਜਿਹੜੇ ਦਾੰਤ ਹੈ ਉਹ ਖਾਣੇ ਕੇ ਔਰ ਦਿਖਾਣੇ ਕੇ ਔਰ।
ਹੂੰ
ਜਿਹੜੀਆਂ ਮਤਲਬ ਗਰਾਊਂਡ ਦੀ ਰਿਐਲਿਟੀ ਹੈ, ਜ਼ਮੀਨ ਦੀਆਂ ਹਕੀਕਤਾਂ ਨੇ, ਉਹ ਸਰਕਾਰ ਦੀਆਂ ਪਾਲਿਸੀਆਂ ਨਾਲ ਮੈਚ ਨਹੀਂ ਕਰਦੀਆਂ।
ਹੂੰ
ਸਰਕਾਰ ਨੇ ਦੇਖੋ, ਇਹ ਨੋ ਡਾਊਟ ਸਰਕਾਰ ਨੇ ਸਕਾਲਰਸ਼ਿਪ ਸਕੀਮ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈ। ਉਹ ਸਕਾਲਰਸ਼ਿਪ ਦੇ ਤਹਿਤ ਉਹਨਾਂ ਨੇ ਜਿਹੜੇ ਸ਼ਡਿਊਲ ਕਾਸਟ ਸਮਾਜ ਦੇ, ਯਾਨੀ ਐਸ ਸੀ ਕੈਟਾਗਰੀ ਦੇ, ਦਲਿਤ ਕੈਟਾਗਰੀ ਦੇ ਲੋਕ ਨੇ, ਉਹਨਾਂ ਲਈ ਜਿਹੜੀ ਪੜ੍ਹਾਈ ਹੈ ਵੀ ਉਹਦੇ ਲਈ ਉਹਨਾਂ ਨੇ ਵਜ਼ੀਫੇ ਦੇ ਰੂਪ ਸਕਾਲਰਸ਼ਿਪ, ਮਤਲਬ ਫੀਸ ਹੈ ਜਿਹੜੀ ਉਹ ਸਰਕਾਰ ਪੇ ਕਰਦੀ ਹੈ। ਠੀਕ ਹੈ।
ਠੀਕ ਹੈ।
ਹੁਣ ਸਰਕਾਰ ਦੀਆਂ ਹਾਲਤਾਂ ਕੀ ਨੇ, ਜਿਵੇਂ ਦੇਖੋ ਦੇਖਣ ਨੂੰ ਤਾਂ ਬੜੀ ਵਧੀਆ ਗੱਲ ਲੱਗਦੀ ਹੈ।
ਹੂੰ
ਮੇਰੇ ਇੱਕ ਅੱਜ ਕਮੈਂਟ ਕੀਤਾ ਜਦੋਂ ਮੈਂ ਸਵੇਰੇ ਇਹ ਖਬਰ ਮਤਲਬ ਪਬਲਿਸ਼ ਕੀਤੀ ਤਾਂ ਉਹਦੇ ਤੇ ਪੰਜਾਬ ਟੂਡੇ ਤੇ, ਤਾਂ ਉਹਦੇ ਤੇ ਇੱਕ ਯੂਨੀਵਰਸਿਟੀ ਦਾ ਐਜੂਕੇਸ਼ਨ ਹੱਬ ਇੱਕ ਗਰੁੱਪ ਬਣਿਆ ਹੋਇਆ, ਮੈਂ ਪਟਿਆਲੇ ਰਹਿਣ ਕਰਕੇ ਮਤਲਬ ਮੈਨੂੰ ਉਹਦੇ ਸ਼ਾਮਲ ਕੀਤਾ ਹੋਇਆ।
ਹੂੰ ਅੱਛਾ ਜੀ।
ਤਾਂ ਉਹਦੇ ਤੇ ਇੱਕ ਡਾਕਟਰ ਜਸਪਾਲ ਸਿੰਘ ਬਰਾੜ ਨੇ, ਉਹਨਾਂ ਨੇ ਇੱਕ ਕਮੈਂਟ ਕੀਤਾ, ਮੈਂ ਉਹ ਕਮੈਂਟ ਪੜ੍ਹਦਾ।
ਠੀਕ ਹੈ ਜੀ, ਹੂੰ
ਉਹਨਾਂ ਨੇ ਲਿਖਿਆ ਵੀ ਦੁਖਦਾਈ ਆ ਜਿਹੜਾ ਕਮੈਂਟ ਹੈ ਉਹ ਆ ਸਾਡੇ ਸਕਰੀਨ ਤੇ ਦੇਖ ਸਕਦੇ ਹਾਂ।
ਹੂੰ
ਤੇ ਉਹਨਾਂ ਨੇ ਲਿਖਿਆ ਵੀ ਦੁਖਦਾਈ ਘਟਨਾ ਹੈ, ਪਰ ਇਸ ਨੂੰ ਫੀਸ ਨਾ ਭਰਨ ਨਾਲ ਜੋੜਨਾ ਗਲਤ ਹੈ, ਕਿਉਂਕਿ ਸਰਕਾਰ ਵੱਲੋਂ ਐਸਸੀ ਸ਼੍ਰੇਣੀ ਦੀ ਫੀਸ ਵਿਦਿਆਰਥੀਆਂ ਦੇ ਖਾਤੇ ਵਿੱਚ ਪਾਈ ਜਾਂਦੀ ਹੈ, ਜੋ ਕਿ ਵਿਦਿਆਰਥੀਆਂ ਨੇ ਇੱਕ ਹਫ਼ਤੇ ਵਿੱਚ ਸੰਸਥਾ ਵਿੱਚ ਜਮ੍ਹਾਂ ਕਰਵਾਉਣੀ ਹੁੰਦੀ ਹੈ।
ਹੂੰ ਹੂੰ ਹੂੰ
ਵਿਦਿਆਰਥਣ ਦੀ ਫੀਸ ਅੱਠ ਮਹੀਨੇ ਪਹਿਲਾਂ ਹੀ ਖਾਤੇ ਵਿੱਚ ਆ ਚੁੱਕੀ ਸੀ।
ਉਹਨਾਂ ਨੇ ਇਹ ਗੱਲ ਕਹੀ ਹੈ ਤੇ ਬਿਲਕੁਲ ਗੱਲ ਡਾਕਟਰ ਜਸਪਾਲ ਸਿੰਘ ਹੋਰਾਂ ਦੀ ਠੀਕ ਹੈ।
ਉਹ ਜਿਵੇਂ ਮਾਰਚ ਦੋ ਹਜ਼ਾਰ ਪੱਚੀ ਚ ਕਹਿੰਦੇ ਵੀ ਇਹਦੇ ਹੱਥ ਖਾਤੇ 'ਚ ਆ ਚੁੱਕਿਆ ਸੀ ਪਚਵੰਜਾ।
ਮੈਂ ਹਾਂ ਹਾਂ ਮੈਂ ਉਹੀ ਮੈਂ ਫਿਰ ਉਹਨਾਂ ਦਾ ਕਮੈਂਟ ਪੜ੍ਹਨ ਤੋਂ ਬਾਅਦ ਮੈਂ ਉਹਨਾਂ ਨੂੰ ਜਿਹੜੀ ਉਹਨਾਂ ਨੇ ਗੱਲ ਕਹੀ ਸੀ, ਮੈਨੂੰ ਲੱਗਿਆ ਵੀ ਸ਼ਾਇਦ ਡਾਕਟਰ ਸਾਹਿਬ ਨੇ ਖਬਰ ਪੂਰੀ ਨਹੀਂ ਪੜ੍ਹੀ, ਕਿ ਜਿਹੜੀ ਗੱਲ ਉਹਨਾਂ ਨੇ ਕਹੀ, ਮੈਂ ਉਹ ਖਬਰ ਦੇ ਵਿੱਚ ਪ੍ਰਿੰਸੀਪਲ ਦੇ ਜਿਹੜੀ ਉੱਥੇ ਇੰਚਾਰਜ ਹੈ, ਪ੍ਰਿੰਸੀਪਲ ਨਹੀਂ ਮਤਲਬ ਟੈਂਪਰੇਰੀ ਜਿਵੇਂ ਪ੍ਰਿੰਸੀਪਲ ਦੀ ਅਣਹੋਂਦ ਦੇ ਵਿੱਚ ਕਹਿ ਦਈਏ, ਗੈਰ ਹਾਜ਼ਰੀ ਦੇ ਵਿੱਚ ਵੀ ਪ੍ਰਿੰਸੀਪਲ ਉੱਥੇ ਹੈ ਨਹੀਂ, ਉਹ ਇੰਚਾਰਜ ਲਾਇਆ।
ਹੂੰ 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 ਇੰਚਾਰਜ ਲਗਾ ਦਿੰਦੇ ਨੇ।
ਮੈਂ ਉਹਨਾਂ ਨੂੰ ਇਹ ਲਿਖਿਆ ਵੀ ਇਸ ਇਸ ਵਿੱਚ ਪ੍ਰਿੰਸੀਪਲ ਦਾ ਪੱਖ ਵੀ ਪੜ੍ਹੋ ਜੀ।
ਹੂੰ
ਮੈਂ ਉਹਦੇ 'ਚ ਲਿਖਤਾ ਵੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਇੱਕ ਤਰਫੀ ਖਬਰ ਨਹੀਂ ਲਿਖੀ, ਵੀ ਮੈਂ ਇਹਦੇ ਵਿੱਚ ਜਿਹੜਾ ਪੱਖ ਆਇਆ ਨਹੀਂ ਵੀ ਪਰਿਵਾਰ ਨੇ ਕੀ ਕਹਿਤਾ, ਵੀ ਮੈਂ ਪਰਿਵਾਰ ਨੇ ਕੀ ਕਹਿਤਾ ਗੱਲ ਨਹੀਂ, ਵੀ ਮੈਂ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਕੀਤੀ।
ਹੂੰ ਹੂੰ ਹੂੰ
ਪ੍ਰਿੰਸੀਪਲ ਜਿਹੜੇ ਇੰਚਾਰਜ ਨੇ ਉੱਥੇ ਵਿਭਾ ਉਹਨਾਂ ਦਾ ਨਾਮ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਮੇਰੇ ਗੱਲ ਤੇ ਕਮੈਂਟ ਫਿਰ ਡਾਕਟਰ ਜਸਪਾਲ ਸਿੰਘ ਨੇ ਕੀਤਾ। ਉਹਨਾਂ ਨੇ ਲਿਖਿਆ, ਕਹਿੰਦਾ ਹੈਡਲਾਈਨ ਫੀਸ ਨਾ ਭਰਨ ਕਰਕੇ ਦਲਿਤ ਵਿਦਿਆਰਥਣ ਨੇ ਕੀਤਾ ਸੁਸਾਈਡ, ਵੀ ਤੁਸੀਂ ਹੈਡਲਾਈਨ ਹੈ ਜਿਹੜੀ ਇਹ ਦਿੱਤੀ ਹੋਈ ਹੈ, ਵੀ ਇਹਨੂੰ ਹਾਈਲਾਈਟ ਕੀਤਾ।
ਵੀ ਇਹਨੂੰ ਹਾਈਲਾਈਟ ਕੀਤਾ ਤੁਸੀਂ ਇਹ ਗੱਲ ਨੂੰ।
ਹੁਣ ਮੈਂ ਇਹ ਮਾਮਲੇ ਤੇ ਵਿੱਕੀ ਜੀ ਇਹ ਦੱਸਣਾ ਚਾਹੁੰਦਾ, ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਵੀ ਫੀਸ ਮਾਫ ਹੁੰਦੀ ਹੈ। ਹੁਣ ਸਰ ਤੁਸੀਂ ਦੇਖੋ ਪ੍ਰਿੰਸੀਪਲ ਸਾਹਿਬ ਨੇ ਜੋ ਗੱਲ ਦੱਸੀ, ਮੇਰੇ ਕੋਲ ਰਿਕਾਰਡ ਦੇ ਵਿੱਚ ਹੈ ਉਹ, ਉਹਨਾਂ ਨੇ ਇਹ ਗੱਲ ਦੱਸੀ ਵੀ ਦੋ ਹਜ਼ਾਰ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ, ਹਾਂ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੂੰ ਸਕਾਲਰਸ਼ਿਪ ਹੈ ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਆ ਗਈ ਸੀ ਜੀ।
ਹੂੰ ਹਾਂਜੀ, ਮੈਂ ਵੀ ਪੜ੍ਹੀ ਖਬਰ ਉਹ ਪਚਵੰਜਾ, ਸ਼ਾਇਦ ਪਚਵੰਜਾ ਸੌ ਸਮਥਿੰਗ ਕੁਛ, ਸ਼ਾਇਦ ਤਰਵੰਜਾ।
ਹਾਂ ਨਹੀਂ ਨਹੀਂ ਉਹ ਤਾਂ ਆਈ ਤਾਂ ਪੰਦਰਾਂ ਹਜ਼ਾਰ ਦੇ ਕਰੀਬ ਸੀ, ਵੀ ਉਹਨਾਂ ਨੇ ਜਿਹੜੀ ਵਾਪਸ ਕਰਨੀ ਸੀ ਫੀਸ, ਜਿਵੇਂ ਮਤਲਬ ਉਹਦੇ ਚੋਂ ਜਿਵੇਂ ਵਿਦਿਆਰਥੀ ਦੇ ਖਾਤੇ 'ਚ ਪੈਸੇ ਆ ਗਏ ਤਾਂ ਉਹਨਾਂ ਨੇ ਉਹ ਜਿਵੇਂ ਕਾਲਜ ਨੂੰ ਫੀਸ ਦੇਣੀ ਸੀ, ਸਰਕਾਰ ਨੇ ਨਾ ਇਹਨੂੰ ਜਿਵੇਂ ਆਪਾਂ ਵਿੰਗ ਬਣਾਵਾਂ ਕਹਿ ਦਈਏ, ਉਹ ਇਸ ਤਰ੍ਹਾਂ ਦਾ ਪਾਇਆ ਹੋਇਆ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਯਾਨੀ ਬੱਚੇ ਦੇ ਖਾਤੇ 'ਚ ਆ ਜਾਂਦੇ ਆ, ਫਿਰ ਬੱਚਾ ਕਢਾ ਕੇ ਕਾਲਜ ਨੂੰ ਦਿੰਦਾ।
ਬੱਚਾ ਕਢਾ ਕੇ ਕਾਲਜ ਨੂੰ ਦਿੰਦਾ, ਕੁਛ ਪੈਸੇ ਮਤਲਬ ਬੱਚੇ ਲਈ ਆਪਦੇ ਲਈ ਦਿੱਤੇ ਜਾਂਦੇ ਨੇ ਤੇ ਕੁਛ ਪੈਸੇ ਜਿਹੜੀ ਫੀਸ ਹੈ ਉਹਨੇ ਪੇ ਕਰਨੀ ਹੁੰਦੀ ਹੈ ਕਾਲਜ ਨੂੰ।
ਠੀਕ ਹੈ, ਠੀਕ ਹੈ ਜੀ।
ਹੁਣ ਤੁਸੀਂ ਵਿੱਕੀ ਜੀ ਸੋਚ ਕੇ ਦੇਖੋ ਵੀ ਦੋ ਜਿਹੜਾ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਵੀ ਇਹ BA ਫਾਈਨਲ ਦੇ ਪੇਪਰ ਦੇ ਰਹੀ ਸੀ, ਇਹ ਜਿਹੜੀ ਫੀਸ ਦਾ ਗੱਲ ਕਰਦੇ ਨੇ, ਜ਼ਿਕਰ ਕਰ ਰਹੇ ਨੇ, ਉਹ BA ਸੈਕੰਡ ਈਅਰ ਦੀ ਫੀਸ ਹੈ।
ਹੂੰ ਹੂੰ
ਉਹ
ਇਹਦਾ ਕੀ ਮਤਲਬ ਵੀ ਉਹ ਲੇਟ ਹੋ ਗਈ, ਕੀ ਹੋ ਗਿਆ?
ਮੈਂ ਉਹੀ ਗੱਲ ਕਰਦਾ ਨਾ ਵੀ ਜਿਹੜੀ ਮੈਂ ਕਿਹਾ ਵੀ ਅਸਲ 'ਚ ਗਰਾਊਂਡ ਰਿਐਲਿਟੀ ਕੁਛ ਹੋਰ ਹੁੰਦੀ ਹੈ।
ਹੂੰ
ਜਾਣੀ ਜਿਹੜੀ ਫੀਸ ਹੈ ਚਾਹੀਦੀ ਤਾਂ ਇਹ ਸੀ ਵੀ ਜੇ ਕਿਤੇ ਫੀਸ ਉਹ ਸਮੇਂ ਸਿਰ ਆਉਂਦੀ।
ਹੂੰ
ਦੇਖੋ ਆਮ ਤੌਰ ਤੇ ਨਾ ਕਹਿੰਦੇ ਜਿਹੜਾ ਗਰੀਬ ਲੋਕ ਨੇ, ਜਿਹੜੇ ਮਜ਼ਦੂਰੀ ਕਰਨ ਵਾਲੇ ਲੋਕ ਨੇ, ਤੰਗੀਆਂ ਤੋਸ਼ੀਆਂ ਦਾ ਜੀਵਨ ਕੱਟਦੇ ਲੋਕ ਨੇ, ਉਹਨਾਂ ਦੀ ਹਾਲਤ ਇਹ ਹੁੰਦੀ ਹੈ ਜਿਵੇਂ ਛੋਟੀ ਚਾਦਰ ਹੋਵੇ, ਜੇ ਤਾਂ ਉਹ ਪੈਰ ਢੱਕ ਲੈਂਦੇ ਨੇ ਤਾਂ ਸਿਰ ਨੰਗਾ ਹੋ ਜਾਂਦਾ, ਜੇ ਉਹ ਸਿਰ ਸਿਰ ਢੱਕ ਲੈਂਦੇ ਨੇ ਚਾਦਰ ਨਾਲ ਪੈਰ ਨੰਗੇ ਹੋ ਜਾਂਦੇ ਨੇ।
ਹੂੰ ਹੂੰ ਤਾਂ ਪੈਰ ਨਾਲ ਬਿਲਕੁਲ।
ਜਾਣੀ ਤੁਸੀਂ ਮੰਨੋ ਵੀ ਸਮੇਂ ਤੇ ਫੀਸ ਨਹੀਂ ਆਈ, ਜਿਹੜਾ ਸਕਾਲਰਸ਼ਿਪ ਦਿੱਤੀ ਗਈ ਜਿਹੜੀ ਦੋ ਹਜ਼ਾਰ ਚੌਵੀ ਦੀ ਸੀ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਮਾਰਚ ਦੇ ਵਿੱਚ ਆਈ ਹੈ।
ਹੂੰ ਨਹੀਂ, ਇੱਥੇ ਫਿਰ ਜਦੋਂ ਸਰਕਾਰ ਨੂੰ ਪਤਾ ਕਿ ਸਾਡੀ ਇਹ ਇੱਕ ਤਰ੍ਹਾਂ ਦੀ ਫੇਲੀਅਰ ਲਾ ਲਓ, ਨਲਾਇਕੀ ਲਾ ਲਓ, ਤਾਂ ਉਹਨਾਂ ਨੂੰ ਇਹ ਵੀ ਕੰਸੈਸ਼ਨ ਦੇਣੀ ਚਾਹੀਦੀ ਹੈ ਬੱਚਿਆਂ ਨੂੰ ਵੀ ਕੋਈ ਗੱਲ ਨਹੀਂ, ਫੀਸ ਜਦੋਂ ਇਹਨਾਂ ਦੇ ਖਾਤੇ ਦੇ ਵਿੱਚ ਇਹਨਾਂ ਦੇ ਜੋ ਸਮੈਸਟਰ ਹੈ ਉਹਦੀ ਫੀਸ ਆ ਗਈ ਤਾਂ ਫਿਰ ਇਹ ਭਰ ਦੇਣਗੇ। ਐਦਾਂ ਫਿਰ ਇੱਕ ਤਰ੍ਹਾਂ ਪ੍ਰੈਸ਼ਰਾਈਜ਼ ਕਰਨ ਦਾ ਬੱਚਿਆਂ ਨੂੰ ਕੀ
ਮੈਂ ਮੈਂ ਬਾਬਾ ਜੀ, ਜਿਹੜੀ ਮੈਂ ਗੱਲ ਦੱਸਣੀ ਚਾਹ ਰਿਹਾ ਉਹ ਇਹੀ ਹੈ ਵੀ ਮੰਨ ਲਓ ਆਮ ਲੋਕਾਂ ਨੂੰ ਇਹ ਗੱਲ ਦਾ ਬੜਾ ਕਨਫਿਊਜ਼ਨ ਹੈ। ਜੇ ਡਾਕਟਰ ਜਸਪਾਲ ਸਿੰਘ ਹੋਰਾਂ ਨੂੰ ਇਹ ਹੈ ਤਾਂ ਮੈਨੂੰ ਲੱਗਦਾ ਵੀ ਆਮ ਲੋਕਾਂ ਤੋਂ ਉਸ ਤੋਂ ਜ਼ਿਆਦਾ ਹੋ ਕਿਉਂ ਜੇ ਯੂਨੀਵਰਸਿਟੀ ਦੇ ਵਿੱਚ ਉਹ ਮਤਲਬ ਪ੍ਰੋਫੈਸਰ ਨੇ ਤੇ ਮੈਨੂੰ ਲੱਗਦਾ ਉਹਨਾਂ ਨੂੰ ਵੀ ਇਹ ਗੱਲ ਕਲੀਅਰ ਨਹੀਂ ਹੈ ਕਿ ਯੂਨੀਵਰਸਿਟੀ ਨਾਲ ਤਾਂ ਐਫੀਲੀਏਟਡ ਕਾਲਜ ਨੇ ਇਹ, ਉਹਨਾਂ ਦੀ ਬ੍ਰਾਂਚ ਸ਼ਾਖਾ ਹੈ ਉਹਨਾਂ ਦੀ ਯੂਨੀਵਰਸਿਟੀ ਦੀ, ਵੀ ਦੋ ਹਜ਼ਾਰ ਚੌਵੀ ਦੀ ਉਹ ਕਲਾਸ ਤਾਂ ਪਾਸ ਕਰ ਚੁੱਕੀ ਹੈ, ਬੀਏ ਸੈਕੰਡ ਈਅਰ ਉਹਨੇ ਕਰ ਲਈ, ਹੁਣ ਤਾਂ ਉਹ ਜਿਹੜਾ ਬੀਏ ਫਾਈਨਲ ਦੇ ਉਹਦੇ ਫਸਟ ਸਮੈਸਟਰ ਦੇ ਪੇਪਰ ਹੋ ਰਹੇ ਨੇ।
ਜ਼ਿਆਦਾ ਹੋ ਹੂੰ ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਤੀਆਂ ਪਿੱਛੋਂ ਲੂੰਗੀ ਫੂਕਣੀ।
ਹਾਂ, ਵੀ ਤੀਆਂ ਪਿੱਛੋਂ ਲੂੰਗੀ ਫੂਕਣ ਵਾਲੀ ਗੱਲ ਹੈ ਵੀ ਹੁਣ ਜਿਹੜੇ ਪੈਸੇ ਨੇ, ਮੈਂ ਕਹਿ ਰਿਹਾ ਵੀ ਚਾਦਰ ਛੋਟੀ ਹੈ, ਹੁਣ ਐ ਮੰਨ ਲਓ ਵੀ ਪਹਿਲਾਂ ਤਾਂ ਉਹਨਾਂ ਨੇ ਖਰਚਾ ਹੋ ਸਕਦਾ ਕਰਜ਼ਾ ਚੱਕ ਕੇ ਬੰਦਾ ਇਕੱਲਾ ਇਹ ਥੋੜਾ ਵੀ ਜੇ ਬੱਚੇ ਦੀ ਫੀਸ ਜੇ ਸਰਕਾਰ ਨੇ ਪੇ ਕਰਤੀ, ਖਰਚੇ ਤਾਂ ਉਹਦੇ ਹੋਰ ਵੀ ਨੇ ਹੁਣ ਜੇ ਬੱਚਾ ਪੜ੍ਹਨ ਲਈ ਆਉਂਦਾ ਉਹਦੇ ਖਰਚੇ ਤਾਂ ਹੋਰ ਵੀ ਨੇ, ਇਕੱਲਾ ਇਹ ਥੋੜਾ ਵੀ ਇਕੱਲੀ ਫੀਸ ਦੇਤੀ ਤੇ ਗੱਲ ਨਿਬੜ ਗਈ।
ਹੋਰ ਵੀ ਨੇ। ਬਿਲਕੁਲ ਬਿਲਕੁਲ।
ਜੇ ਬੱਚਾ ਉੱਥੇ ਆਉਂਦਾ, ਚਾਹੇ ਉਹ ਦਲਿਤ ਸਮਾਜ ਨਾਲ ਸੰਬੰਧਿਤ ਹੈ, ਚਾਹੇ ਉਹ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੈ, ਉਹਨੇ ਆ ਕੇ ਜੇ ਮੰਨ ਲਓ ਪਿੰਡ ਤੋਂ ਕੋਈ ਬੱਚਾ ਚੱਲ ਕੇ ਆਉਂਦਾ ਤਾਂ ਉਹਨੇ ਉੱਥੇ ਖਾਣਾ ਪੀਣਾ ਵੀ ਹੈ ਕੁਛ, ਕੋਈ ਬੱਸ ਦਾ ਕਿਰਾਇਆ ਵੀ ਲੱਗਣਾ, ਕੋਈ ਲਾਜ਼ਮੀ ਨਹੀਂ ਵੀ ਸਰਕਾਰੀ, ਜਾਂ ਉਹਦੇ ਕੋਲੇ ਜੇ ਸਪੋਜ਼ ਕਰ ਲਓ ਕਿਸੇ ਕੋਲੇ, ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ ਉਹਦੇ ਕੋਲੇ ਕੋਈ ਆਪਦਾ ਸਾਧਨ ਨਹੀਂ ਸੀ, ਜੇ ਹੋਵੇ ਤਾਂ ਉਹ 'ਚ ਪੈਟਰੋਲ ਵੀ ਪਾਉਣਾ ਹੁੰਦਾ, ਜੇ ਕੋਈ ਆ ਵੀ ਜਾਵੇ।
ਬਿਲਕੁਲ, ਕਿਰਾਇਆ ਵੀ, ਬਿਲਕੁਲ।
ਠੀਕ ਹੈ, ਵੀ ਉਹਨਾਂ ਦਾ ਜਿਹੜਾ ਪੈਸੇ ਜਿਵੇਂ ਲੇਟ ਆਉਣਾ ਇੱਕ ਵੱਡਾ ਕਾਰਨ ਹੈ। ਉਹਨਾਂ ਦਿਨਾਂ ਦੇ ਵਿੱਚ ਜਿਵੇਂ ਪੈਸੇ ਉਹਦੇ ਖਾਤੇ 'ਚ ਆ ਗਏ ਤਾਂ ਪਰਿਵਾਰ ਆਪਦੀਆਂ ਲੋੜਾਂ ਲਈ ਉਹ ਪੈਸੇ ਵਰਤ ਵੀ ਲੈਂਦਾ।
ਬਿਲਕੁਲ।
ਇਹ ਗੱਲ ਤੋਂ ਇਗਨੋਰ ਨਹੀਂ ਕੀਤਾ ਜਾ ਸਕਦਾ।
ਸਹੀ ਹੈ।
ਵੀ ਇਹ ਸੱਚ ਹੈ ਵੀ ਉਹ ਪੈਸੇ ਵਰਤੇ ਵੀ ਜਾ ਸਕਦੇ। ਜਿਵੇਂ ਹੁਣ ਮੰਨ ਲਓ ਮੇਰੀ ਜੇਬ 'ਚ ਪੈਸੇ ਆ ਗਏ, ਮੇਰੀ ਘਰ ਦੀ ਕੋਈ ਹੋਰ ਲੋੜ ਖੜੀ ਹੈ, ਤਾਂ ਕੁਦਰਤੀ ਗੱਲ ਹੈ ਵੀ ਬੰਦਾ ਵਰਤ ਲੈਂਦਾ, ਅਗਲਾ ਕਹਿੰਦਾ ਚਲੋ ਵੀ।
ਨਾਲੇ ਨਾਲੇ ਬਾਈ ਜੀ, ਜਦੋਂ ਸੈਕਿੰਡ ਈਅਰ ਦੀ ਆਈ ਆ ਫੀਸ ਤਾਂ ਉਹਨਾਂ ਨੇ ਸ਼ਾਇਦ ਚੱਕ ਚੁੱਕ ਕੇ ਕਿਤੋਂ ਪੈਸੇ ਭਰਤੇ ਹੋਣ, ਜਦੋਂ ਉਹ ਆਏ ਹੋਣ ਉਦੋਂ ਉਹਨਾਂ ਨੇ
ਹੋ ਸਕਦਾ ਵਿਆਜ ਵੀ ਪੈ ਗਿਆ ਹੋਵੇ ਅਗਲੇ ਨੂੰ, ਜੇ ਕਿਤੋਂ ਵਿਆਜ ਵੀ ਪਿਆ ਹੁੰਦਾ। ਆਮ ਜਿਹੜਾ ਵਿਆਜ ਹੈ ਨਾ ਬਾਬਾ ਜੀ, ਹੈਰਾਨੀ ਦੀ ਗੱਲ ਹੈ ਵੀ ਭਾਵੇਂ ਕਿਹਾ ਜਾਂਦਾ ਵੀ ਕਿਤੇ ਇੱਕ ਪਰਸੈਂਟ ਦੋ ਪਰਸੈਂਟ ਵਿਆਜ, ਪਰ ਜਿਹੜਾ ਗਰੀਬ ਲੋਕ ਨੇ ਨਾ, ਜਿਹੜਾ ਜਿਵੇਂ ਮਾਈਕਰੋ ਫਾਈਨਾਂਸ ਦਾ ਕੰਮ ਚੱਲਦਾ ਉਹਦੇ 'ਚ ਹਾਲਤਾਂ ਇਹ ਚੱਲਦੀਆਂ, ਉਹਨਾਂ ਨੂੰ ਤਾਂ ਦਸ ਦਸ ਰੁਪਏ ਪੇ ਕਰਨਾ ਪੈਂਦਾ।
ਬਿਲਕੁਲ ਬਿਲਕੁਲ।
ਮਤਲਬ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਇਸ ਤਰ੍ਹਾਂ ਦੀ ਹਾਲਤ ਹੈ। ਹੁਣ ਮੰਨ ਲਓ ਉਹਨੇ ਫੀਸ ਹੈ ਜਿਹੜੀ, ਤਾਂ ਇਧਰੋਂ ਕਾਲਜ ਦੇ ਵੱਲੋਂ ਜਿਹੜੀ ਪ੍ਰਬੰਧਕ ਕਮੇ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਜਾਂ ਬਾਕੀ ਦਾ ਸਟਾਫ ਹੈ, ਉਹਨਾਂ ਵੱਲੋਂ ਇਹ ਮਤਲਬ ਉਹਨਾਂ ਨੂੰ ਨੋਟਿਸ ਕੱਢ ਦਿੱਤਾ ਗਿਆ ਵੀ ਜਿਹੜੀ ਫੀਸ ਹੈ ਤੁਹਾਨੂੰ ਰੋਲ ਨੰਬਰ ਤਾਂ ਮਿਲਣਾ ਜੇ ਤੁਸੀਂ ਇਹ ਭਰੋਗੇ।
ਜੇ ਤੁਸੀਂ ਇਹ ਭਰੋਗੇ,
ਤਾਂ ਉਹਨਾਂ ਦੇ ਪ੍ਰੈਸ਼ਰ ਤਾਂ ਬੱਚੇ ਤੇ ਆ ਹੀ ਜਾਂਦਾ ਨਾ। ਹੁਣ ਚਾਹੇ ਪਰਿਵਾਰ ਨੇ ਪੈਸੇ ਚਲਾ ਲਏ, ਉਹ ਬੱਚੀ ਦਾ ਤਾਂ ਕੋਈ ਕਸੂਰ ਨਹੀਂ ਨਾ, ਬੱਚੀ ਦੀ ਤਾਂ ਆਪਦੀ ਕੋਈ ਲੋੜ ਹੋਰ ਹੈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਜੇ ਪਰਿਵਾਰ ਨੇ ਗਰੀਬੀ ਦੀ ਹਾਲਤ ਦੇ ਵਿੱਚ, ਮੈਂ ਮੰਨਦਾ ਵੀ ਉਹਨਾਂ ਨੇ ਪੈਸੇ ਚਲਾ ਲਏ, ਉਹਨਾਂ ਨੂੰ ਕਾਲਜ ਦੇ ਵਿੱਚ ਉਹ ਦੇਣੇ ਚਾਹੀਦੇ ਸੀ। ਠੀਕ ਹੈ,
ਨਹੀਂ ਨਹੀਂ ਬਾਈ ਜੀ, ਉਹਨਾਂ ਨੇ ਨਹੀਂ ਚਲਾ ਲਏ, ਸਰਕਾਰ ਨੂੰ ਦੇਣੇ ਚਾਹੀਦੇ ਸੀ।
ਮੈਂ
ਸਰਕਾਰ ਨੂੰ ਉਸ ਵੇਲੇ ਉਹਨਾਂ ਨੂੰ ਭੇਜਣੇ ਜਦੋਂ ਉਹਨਾਂ ਨੂੰ ਲੋੜ ਆ ਪੈਸੇ ਤਾਂ ਭੇਜਣੇ ਹੀ
ਜਦੋਂ ਲੋੜ ਹੈ। ਹਾਂ, ਜੇ ਹੁਣ ਉਹ ਮਤਲਬ ਆਪਾਂ ਬਾਅਦ ਦੇ ਵਿੱਚ ਪੈਸੇ ਦਿੰਨੇ ਆ ਤਾਂ ਉਹਦਾ ਕੋਈ ਫਾਇਦਾ ਨਹੀਂ।
ਹਾਂ, ਉਹਦਾ ਕੀ ਫਾਇਦਾ? ਹੁਣ ਹੁਣ ਉਹ ਵਿਚਾਰੀ ਸੁਸਾਈਡ ਕਰ ਗਈ, ਉਹ ਇਹ ਦੁਨੀਆ ਤੋਂ ਚਲੀ ਗਈ, ਹੁਣ ਚਾਹੇ ਪੰਜਾਹ ਲੱਖ ਦੇ ਦਿਓ, ਹੁਣ ਕੀ ਫਾਇਦਾ?
ਹਾਂ, ਉਹਦੇ 'ਚ ਬਾਬਾ ਜੀ ਕੀ ਹੈ ਵੀ ਜਿਵੇਂ ਉਹਨਾਂ ਦੇ ਪੈਸੇ ਆ ਜਿਹੜੇ ਉਹ ਮੌਕੇ ਤੇ ਦੇ ਨਾ ਸਕੇ।
ਹੂੰ
ਮੈਂ ਮਤਲਬ ਜੋ ਪ੍ਰਿੰਸੀਪਲ ਸਾਹਿਬ ਨਾਲ ਉਹਨਾਂ ਨੇ ਗੱਲ ਕੀਤੀ, ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਗੱਲ ਕੀ ਹੈ।
ਹੂੰ
ਦੇਖੋ, ਪਰਿਵਾਰ ਨੇ ਤਾਂ ਗੱਲ ਕਹਿਤੀ, ਤੇ ਉੱਥੇ ਜਦੋਂ ਮੈਂ ਪ੍ਰਿੰਸੀਪਲ ਸਾਹਿਬ ਨੂੰ ਗੱਲ ਕੀਤੀ ਤਾਂ ਉਹਨਾਂ ਨੇ ਇਹ ਗੱਲ ਮੰਨੀ ਖੁਦ ਵੀ।
ਬਿਲਕੁਲ।
ਉਹ ਕਹਿੰਦੇ ਵੀ ਠੀਕ ਹੈ, ਜਿਹੜੇ ਬੱਚੇ ਨੇ, ਇੱਕ ਗੱਲ ਤਾਂ ਵਿੱਕੀ ਜੀ ਕੌੜਾ ਸੱਚ ਇਹ ਵੀ ਹੈ, ਜਿਹੜੇ ਸਰਕਾਰੀ ਕਾਲਜ ਨੇ ਜਾਂ ਸਰਕਾਰੀ ਸਕੂਲ ਨੇ, ਉਹਨਾਂ ਜਿਹੜੇ ਬੱਚਿਆਂ ਦੀ ਪੜ੍ਹਨ ਵਾਲੀ ਗਿਣਤੀ ਹੈ ਤਾਂ ਉਹ ਨੱਬੇ ਪਰਸੈਂਟ ਦੇ ਕਰੀਬ ਹੈ, ਉਹ ਸ਼ਡਿਊਲ ਕਾਸਟ ਸਮਾਜ ਨਾਲ, ਜਿਹੜੀ ਦਲਿਤ ਸਮਾਜ ਨਾਲ ਕਹੇ ਜਾਂ ਗਰੀਬ ਵਰਗ ਨਾਲ, ਗਰੀਬ ਵਰਗ ਦੇ ਵਿੱਚ ਕੋਈ ਕੈਟਾਗਰੀ ਵੀ ਹੋ ਸਕਦੀ ਹੈ, ਠੀਕ ਹੈ, ਉੱਥੇ ਉਹੀ ਲੋਕ ਪੜ੍ਹਦੇ ਨੇ, ਦੂਜੇ ਦੂਜੇ ਹੋਰ ਨਹੀਂ ਕੋਈ ਉੱਥੇ ਪੜ੍ਹਦੇ।
ਦਲ ਗਰੀਬ ਵਰਗ ਨਾਲ, ਬਿਲਕੁਲ ਬਿਲਕੁਲ, ਉਹਦਾ ਸਹੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਚਾਹੇ ਹਸਪਤਾਲ ਲਾ ਲਓ, ਇੱਥੇ ਗਰੀਬ ਬੰਦੇ ਹੀ ਇਲਾਜ ਕਰਾਉਂਦੇ ਨੇ।
ਹਾਂ, ਤੇ ਉਹਨਾਂ ਨੇ ਜਦੋਂ ਮੰਨ ਲਓ ਉਹਨਾਂ ਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਅਸੀਂ ਇਹ ਵੀ ਸਾਡੀ ਮਜਬੂਰੀ ਹੈ।
ਹੂੰ
ਮੈਂ ਸਮਝਦਾ, ਦੇਖੋ ਅਕਸਰ ਸੰਸਥਾਵਾਂ ਦੇ ਜਿਹੜੇ ਹੈੱਡ ਨੇ, ਉਹਨਾਂ ਨੂੰ ਹੈੱਡ ਕਰਦੇ ਨੇ, ਉਹਨਾਂ ਨੂੰ ਵੀ ਯੂਨੀਵਰਸਿਟੀ ਵੱਲੋਂ ਲੈਟਰ ਕੱਢੇ ਜਾਂਦੇ ਹੋਣਗੇ ਸਮੇਂ-ਸਮੇਂ ਤੇ, ਠੀਕ ਹੈ, ਉਹਨਾਂ ਤੇ ਵੀ ਜਿਵੇਂ ਉਹਨਾਂ ਨੇ ਦੱਸਿਆ, ਜਿਵੇਂ ਉਹਨਾਂ ਨੇ ਦੱਸਿਆ ਵੀ ਪੈਂਤੀ ਲੱਖ ਰੁਪਈਆ ਜਿਹੜਾ ਉਹ ਵਿਦਿਆਰਥੀਆਂ ਬੰਨੀ ਬਕਾਇਆ ਹੈ।
ਉਹਨਾਂ ਤੇ ਵੀ ਡੰਡਾ ਖਿੱਚਿਆ ਜਾਂਦਾ ਹੋਊ ਕਿ ਭਰਾਓ ਫੀਸਾਂ ਭਰਵਾਓ, ਬਕਾਇਆ ਖੜਾ।
ਹੁਣ ਪੈਂਤੀ ਲੱਖ ਮੰਨ ਲਓ ਇਹਦੇ ਬੰਨੀ ਉਹਨਾਂ ਨੇ ਦੱਸਿਆ ਵੀ ਪਚਵੰਜਾ ਸੌ ਸੱਤਰ ਰੁਪਈਏ ਬਕਾਇਆ ਸੀ, ਪੰਜ ਹਜ਼ਾਰ ਪੰਜ ਸੌ ਸੱਤਰ ਰੁਪਈਏ ਨੇ ਜਿਹੜੇ ਉਹ ਰਮਨਪ੍ਰੀਤ ਕੌਰ ਬੰਨੀ ਮਤਲਬ ਬਕਾਇਆ ਸੀ, ਜਿਹੜੇ ਉਹਨੇ B A second year ਕਰ ਲਈ ਤੇ ਉਹਦੇ B A second year the fees ਜਿਹੜੀ ਸਰਕਾਰ ਨੇ ਉਹਨਾਂ ਦੇ ਸਰਕੂ ਜਿਹੜਾ ਸਕਾਲਰਸ਼ਿਪ ਹੈ ਉਹਦੇ ਖਾਤੇ 'ਚ ਪਾਤੀ, ਉਹਨੇ ਲਿਆ ਕੇ ਉਹਨਾਂ ਨੂੰ ਜਮ੍ਹਾਂ ਨਹੀਂ ਕਰਵਾਏ।
ਠੀਕ ਹੈ ਜੀ, ਬਕਾਇਆ ਸੀ। ਠੀਕ ਹੈ।
ਉਹ ਕਹਿੰਦੇ ਵੀ ਸਾਡੀ ਮਜਬੂਰੀ ਹੋ ਜਾਂਦੀ ਹੈ ਪੇਪਰਾਂ ਦੇ ਨੇੜੇ ਆ ਕੇ ਵੀ ਅਸੀਂ ਉਹਨਾਂ ਤੋਂ ਪੈਸੇ ਲੈਣ ਲਈ ਇਹ ਕਹਿਣਾ ਸਾਡੀ ਮਜਬੂਰੀ ਹੈ ਵੀ ਉਹ ਪੈਸੇ ਨੇ ਜਿਹੜੇ ਪੇ ਕਰ ਦਿੱਤੇ ਜਾਣ, ਪਿਛਲੀ ਜਿਹੜੀ ਫੀਸ ਹੈ ਜੋ ਤੁਹਾਡੇ ਕੋਲੇ ਸਰਕਾਰ ਨੇ ਭੇਜ ਤੇ।
ਹੂੰ
ਤੇ ਉਹ ਕਹਿੰਦੇ ਵੀ ਉਹਦੇ ਲਈ ਅਸੀਂ ਇਹ ਤਰੀਕਾ ਅਪਣਾ ਲੈਂਦੇ ਹਾਂ ਵੀ ਅਸੀਂ ਬੱਚਿਆਂ ਨੂੰ ਇੱਕ ਉਹਨਾਂ ਤੇ ਦਬਾਅ ਪਾਉਣ ਲਈ ਥੋੜ੍ਹਾ ਜਿਹਾ, ਮਤਲਬ ਉਹ ਕਹਿੰਦੇ ਅਸੀਂ ਬੇਸ਼ੱਕ ਕਿਸੇ ਦਾ ਰੋਲ ਨੰਬਰ ਹੈ ਜਿਹੜਾ ਉਹ ਰੋਕਦੇ ਨਹੀਂ, ਪਰ ਅਸੀਂ ਬੱਚਿਆਂ ਨੂੰ ਇਹ ਕਹਿ ਦਿੰਦੇ ਹਾਂ, ਜਾਣੀ ਇਨਡਾਇਰੈਕਟ ਤਰੀਕੇ ਨਾਲ ਤਾਂ ਦਬਾਅ ਹੀ ਹੈ ਨਾ, ਵੀ ਇੱਕ ਤਰ੍ਹਾਂ ਦਾ ਦਬਾਅ ਕਹਿ ਦਈਏ ਆਪਾਂ, ਧਮਕੀ ਕਹਿ ਦਈਏ, ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਤਾਂ ਕੀਤਾ ਹੀ ਜਾ ਰਿਹਾ ਨਾ।
ਹੂੰ ਵੀ ਇੱਕ ਤਰ੍ਹਾਂ ਡਰਾਬਾ। ਹੂੰ ਹੂੰ
ਜਦੋਂ ਇਹ ਜਿਹੜੇ ਪ੍ਰਿੰਸੀਪਲ ਸਾਹਿਬ ਖੁਦ ਮੰਨਦੇ ਨੇ ਵੀ ਅਸੀਂ ਬੱਚਿਆਂ ਨੂੰ ਇਹ ਕਹਿ ਦਿੰਦੇ ਹਾਂ ਵੀ ਤੁਹਾਨੂੰ ਰੋਲ ਨੰਬਰ ਦਿੱਤਾ ਨਹੀਂ ਜਾਣਾ, ਪਰ ਕਹਿੰਦੇ ਅਸੀਂ ਦੇ ਦਿੰਦੇ ਹਾਂ, ਵੀ ਅਸੀਂ ਰੋਲ ਨੰਬਰ ਦੇ ਦਿੰਦੇ ਹਾਂ, ਪਰ ਅਸੀਂ ਉਹਨਾਂ ਤੇ ਇਸ ਗੱਲ ਦਾ ਪ੍ਰੈਸ਼ਰ ਹੀ ਕਹਿ ਸਕਦੇ ਹਾਂ ਆਪਾਂ, ਆਪਣੀ ਭਾਸ਼ਾ 'ਚ ਆਪਾਂ ਪ੍ਰੈਸ਼ਰ ਕਹਿ ਦਿਆਂਗੇ।
ਹੂੰ ਬਿਲਕੁਲ ਠੀਕ ਹੈ।
ਉਹ ਕਹਿੰਦੇ ਅਸੀਂ ਕਹਿ ਦਿੰਦੇ ਹਾਂ, ਕਹਿ ਦੇਣਾ ਵਾਰ-ਵਾਰ ਕਿਹਾ ਜਾਵੇ ਤਾਂ ਬੰਦਾ ਜਲੀਲ ਤਾਂ ਹੁੰਦਾ ਹੀ ਹੈ।
ਹੂੰ ਹੂੰ ਬਿਲਕੁਲ
ਮੰਨ ਲਓ ਮੇਰੇ ਕੋਲੇ ਪੈਸੇ ਨਹੀਂ, ਮੈਨੂੰ ਟੋਕਾ ਟਾਕੀ ਰੋਜ਼ ਕੀਤੀ ਜਾਵੇ ਤੇ ਹੌਲੀ ਹੌਲੀ ਬੱਚੇ ਕਲਾਸ 'ਚ ਜਾਣੋਂ ਹਟ ਜਾਂਦੇ ਨੇ, ਠੀਕ ਹੈ।
ਸਹੀ ਹੈ।
ਤੇ ਉਹ ਕਹਿੰਦੇ ਵੀ ਅਸੀਂ ਉਹਦੇ ਲਈ ਬੱਚਿਆਂ ਨੂੰ ਕਹਿਣੇ ਆ, ਪਰ ਰੋਲ ਨੰਬਰ ਦੇਣ ਤੋਂ ਅਸੀਂ ਰੋਕਦੇ ਨਹੀਂ।
ਹੂੰ
ਅੱਜ ਜਦੋਂ ਬਾਬਾ ਜੀ ਆਪਾਂ ਕੋਈ ਖਬਰ ਪ੍ਰਕਾਸ਼ਿਤ ਹੁੰਦੀ ਹੈ, ਉਦੋਂ ਬਾਅਦ ਕਈ ਤਰ੍ਹਾਂ ਦੇ ਤੱਥ ਸਾਹਮਣੇ ਆਉਂਦੇ ਨੇ।
ਹੂੰ
ਮੇਰੇ ਕੋਲੇ ਅੱਜ ਦੋ ਬੰਦਿਆਂ ਦੇ ਫੋਨ ਆਏ ਇਹ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ।
ਠੀਕ ਹੈ ਜੀ।
ਇੱਕ ਤਾਂ ਫੋਨ ਇਸ ਗੱਲ ਲਈ ਆਇਆ ਵੀ ਪੇਪਰ BA ਵਾਲੇ ਸ਼ੁਰੂ ਹੋ ਚੁੱਕੇ ਨੇ। ਅੱਜ ਜਿਹੜਾ ਪੇਪਰ ਸੀ ਉਹਦੇ 'ਚ ਮਤਲਬ ਮੈਨੂੰ ਪਤਾ ਲੱਗਿਆ ਵੀ ਪੰਜਾਹ ਤੋਂ ਜ਼ਿਆਦਾ ਵਿਦਿਆਰਥੀ ਹੈ ਜਿਹੜੇ ਅੱਜ ਉਹ ਪੇਪਰ ਦੇ ਵਿੱਚ ਬੈਠ ਨਹੀਂ ਸਕੇ।
ਕਾਰਨ
ਕਾਰਨ ਉਹੀ ਫੀਸ। ਹੁਣ ਨਹੀਂ, ਮੈਂ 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 ਆਪ ਇਸ ਗੱਲ ਤੋਂ ਹੈਰਾਨ ਹੈ ਵੀ ਇਹ ਤਾਂ ਦੇਖੋ ਰਿਕਾਰਡ ਬੋਲਦਾ।
ਨਹੀਂ, ਉਹ ਤੁਸੀਂ ਤਾਂ ਕਹਿ ਰਹੇ ਹੋ ਕਿ ਪ੍ਰਿੰਸੀਪਲ ਸਾਹਿਬ ਕਹਿ ਰਹੇ।
ਹੁਣ ਚਾਹੇ ਜਿਹੜਾ ਪ੍ਰਿੰਸੀਪਲ ਹੈ ਜਾਂ ਕੋਈ ਉੱਥੋਂ ਦਾ ਹੋਰ ਸਟਾਫ ਹੈ, ਬੇਸ਼ੱਕ ਬਾਬਾ ਜੀ ਉਹ ਇਹ ਗੱਲ ਕਹਿ ਸਕਦਾ ਵੀ ਬੱਚੇ ਰੋਲ ਨੰਬਰ ਲੈਣ ਨਹੀਂ ਆਏ, ਕਿ ਉਹਨਾਂ ਨੂੰ ਕਿਹੜਾ ਪਤਾ ਸੀ ਇਸ ਗੱਲ ਦਾ ਵੀ ਕਿਸੇ ਬੱਚੀ ਦੀ ਡੈਥ ਹੋ ਜਾਣੀ ਹੈ, ਉਹਨੇ ਆਤਮ ਹੱਤਿਆ ਕਰ ਲੈਣੀ ਹੈ ਤੇ ਉਦੋਂ ਮੁੜ ਕੇ ਹਿਸਾਬ ਕਿਤਾਬ ਵੀ ਦੇਣੇ ਪੈ ਜਾਣਗੇ।
ਹੂੰ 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 ਹੂੰ
ਹੁਣ ਰੋਲ ਨੰਬਰ ਜਿਨ੍ਹਾਂ ਨੂੰ ਨਹੀਂ ਦਿੱਤੇ ਗਏ, ਇਹ ਹੋ ਸਕਦਾ ਬਾਬਾ ਜੀ ਕਿਤੇ ਵੀ ਮੰਨ ਲਓ ਪੰਜਾਹ ਤੋਂ ਜ਼ਿਆਦਾ ਵਿਦਿਆਰਥੀ ਵੀ ਪੇਪਰ ਹੀ ਨਾ ਦੇਣ ਆਉਣ, ਉਹਦੇ ਪਿੱਛੇ ਕਾਰਨ ਤਾਂ ਹੈ ਨਾ।
ਪੇਪਰ ਨਾ ਦੇਣਾ।
ਵੀ ਜਿਹੜਾ ਮੈਨੂੰ ਕਾਰਨ ਪਤਾ ਲੱਗਿਆ ਉਹ ਇਹ ਹੈ ਵੀ ਇਸੇ ਹੀ ਇਕੱਲੇ ਹੋਰ ਕਿੰਨੇ ਇਸ ਤਰ੍ਹਾਂ ਦੇ ਕਾਲਜ ਹੋਣਗੇ, ਉਹ 'ਚ ਪ੍ਰਾਈਵੇਟ ਵੀ ਹੋ ਸਕਦੇ ਨੇ ਤੇ ਉਹ ਐਫੀਲੇਟਡ ਕਾਲਜ ਵੀ ਹੋ ਸਕਦੇ ਨੇ, ਉਹ ਸਰਕਾਰੀ ਵੀ ਹੋ ਸਕਦੇ ਨੇ।
ਹੂੰ
ਜੇ ਗਿਣਤੀ ਇਕੱਲੇ ਯੂਨੀਵਰਸਿਟੀ ਕਾਲਜ ਬਰਨਾਲਾ ਦੀ ਸਥਿਤੀ ਇਹ ਹੈ ਵੀ ਪੰਜਾਹ ਤੋਂ ਵੱਧ ਵਿਦਿਆਰਥੀ ਨੇ ਜਿਹੜੇ ਪੇਪਰ ਨਹੀਂ ਦੇਣ ਆ ਸਕੇ, ਤੇ ਇਹ ਤਾਂ ਜ਼ਿਆਦਾ ਹੀ ਸ਼ਰਮਨਾਕ ਸਥਿਤੀ ਹੈ। ਮੰਨ ਲਓ ਇੱਕ ਕੁੜੀ ਨੇ ਤਾਂ ਸੁਸਾਈਡ ਕਰ ਲਿਆ, ਬਾਕੀਆਂ ਦਾ ਸਾਲ ਵੀ ਤਾਂ ਮਰਦਾ ਹੈ ਨਾ।
ਹੂੰ ਕੀ ਇਹ ਕਲੀਅਰ ਹੋਇਆ ਵੀ ਉਹਨਾਂ ਦੀ ਫੀਸ ਰਹਿੰਦੀ ਸੀ ਇਸ ਕਰਕੇ ਨਾ?
ਰੋਲ ਨੰਬਰ ਦਿੱਤੇ ਹੀ ਇਸੇ ਕਰਕੇ। ਜੇ ਦੇਖੋ ਸਕੂਲ ਜਿਹੜਾ ਕਾਲਜ ਹੈ ਉਹ ਤਾਂ ਇਹੀ ਕਹੂਗਾ ਨਾ ਵੀ ਰੋਲ ਨੰਬਰ ਲੈਣ ਨਹੀਂ ਆਏ, ਹਾਲਾਂਕਿ ਜਿਹੜੇ ਬੱਚੇ ਨੇ ਫੀਸ, ਜਿਹੜਾ ਬੱਚਾ ਪੜ੍ਹਦਾ ਉਹ ਰੋਲ ਨੰਬਰ ਕਿਉਂ ਨਹੀਂ ਲੈਣ ਆਊਗਾ, ਉਹ ਰੋਲ ਨੰਬਰ ਕਿਉਂ ਨਹੀਂ ਲੈਣ ਆਊਗਾ, ਪੇਪਰ ਕਿਉਂ ਨਹੀਂ ਦੇਣ ਆਊਗਾ?
ਜਿਹੜੇ ਬੰਦੇ ਨੇ ਸਾਲ ਪੜ੍ਹਾਈ ਕੀਤੀ ਆ ਉਹ ਪੇਪਰ ਦੇਣ ਕਿਉਂ ਨਹੀਂ ਆਊ?
ਠੀਕ ਹੈ, ਇਹ ਆਪਦੇ ਆਪ 'ਚ ਹੀ ਦੇਖੋ ਐਦੂ ਵੱਡਾ ਸਬੂਤ ਕੀ ਹੋ ਸਕਦਾ।
ਸਹੀ ਗੱਲ ਹੈ।
ਇਹਨੂੰ ਉਹ ਨਾ ਤਾਂ ਰਿਕਾਰਡ ਧੋ ਸਕਦੇ ਨੇ। ਕੱਲ ਜਿਹੜੇ ਬੱਚਿਆਂ ਨੇ ਮਤਲਬ ਅੱਜ ਪੇਪਰ ਦਿੱਤਾ ਹੈ, ਇਹ ਤਾਂ ਰਿਕਾਰਡ ਬੋਲਦਾ ਨਾ ਵੀ ਉਹ ਕਿੰਨਿਆਂ ਨੇ ਨਹੀਂ ਦਿੱਤਾ।
ਹੂੰ
ਜਿਹੜੇ ਬੱਚੇ ਪੇਪਰ ਦੇ ਵਿੱਚ ਅਪੀਅਰ ਨਹੀਂ ਹੋ ਸਕੇ, ਤੇ ਫਿਰ ਹੋਰ ਉਹਦੇ ਪਿੱਛੇ ਹੋਰ ਕੀ ਗੱਲ ਵੀ ਸਾਰਿਆਂ ਨੂੰ ਇਕੱਠਿਆਂ ਨੂੰ ਘਰੇ ਕੰਮ ਤਾਂ ਹੋ ਨਹੀਂ ਸਕਦਾ।
ਹੂੰ ਕੀ ਕਾਰਨ ਸੀ? ਬਿਲਕੁਲ।
ਠੀਕ ਹੈ, ਬੇਸ਼ੱਕ ਪ੍ਰਿੰਸੀਪਲ ਸਾਹਿਬ ਨੇ ਕਿਹਾ, ਬੇਸ਼ੱਕ ਬੇਸ਼ੱਕ ਬਾਬਾ ਜੀ ਪ੍ਰਿੰਸੀਪਲ ਸਾਹਿਬ ਦਾ ਇਹ ਕਹਿਣਾ ਵੀ ਅਸੀਂ ਕਿਸੇ ਨੂੰ ਨਹੀਂ ਰੋਕਦੇ, ਰੋਲ ਨੰਬਰ ਅਸੀਂ ਸਾਰਿਆਂ ਨੂੰ ਦਿੰਦੇ ਹਾਂ, ਪਰ ਜੇ ਦਿੱਤੇ ਹੁੰਦੇ ਤਾਂ ਇਸੇ ਕਾਲਜ ਦੇ ਵਿੱਚ ਜਿਹੜੇ ਪੰਜਾਹ ਤੋਂ ਵੱਧ ਵਿਦਿਆਰਥੀਆਂ ਦਾ ਪੇਪਰ ਦੇ ਵਿੱਚ ਅੱਜ ਨਾ ਬੈਠ ਸਕਣਾ, ਮੈਨੂੰ ਤਾਂ ਲੱਗਦਾ ਵੀ ਗਿਣਤੀ ਤਾਂ ਕਹਿੰਦੇ ਸੌ ਦੇ ਲਾਗੇ ਤੱਕ ਹੈ, ਪਰ ਮੈਂ ਪੰਜਾਹ ਘੱਟ ਕਰਕੇ ਕਹਿ ਰਿਹਾ ਵੀ ਨੱਬੇ ਪਚਾਨਵੇਂ ਵੀ ਹੋ ਸਕਦੀ ਹੈ, ਅੱਸੀ ਵੀ ਹੋ ਸਕਦੀ ਹੈ, ਵੀ ਪੰਜਾਹ ਤੋਂ ਘੱਟ ਨਹੀਂ ਹੈ ਗਿਣਤੀ।
ਆਪਾਂ ਵੀ ਪੜ੍ਹੇ ਆ, ਆਪਾਂ ਵੀ ਪੜ੍ਹੇ, ਆਪਾਂ ਵੀ ਪੇਪਰ ਦਿੱਤੇ ਨੇ। ਹੂੰ ਹੂੰ ਠੀਕ ਠੀਕ ਹੈ ਜੀ। ਹੂੰ
ਮਤਲਬ ਇਹ ਆਪਦੇ ਆਪ 'ਚ ਹੀ ਐਦੂ ਵੱਡਾ ਸਬੂਤ ਹੋਰ ਕੀ ਹੋ ਸਕਦਾ ਵੀ ਉਹ ਸਾਰੇ ਬੱਚੇ ਕਿੱਡੇ ਪ੍ਰੈਸ਼ਰਾਈਜ਼ ਕੀਤੇ ਗਏ ਹੋਣਗੇ ਜਿਹੜੇ ਪੇਪਰ ਦੇਣ ਲਈ ਕਾਲਜ ਦੇ ਵਿੱਚ ਆ ਹੀ ਨਹੀਂ ਸਕੇ, ਜਾਂ ਉਹਨਾਂ ਨੂੰ ਅਸਲ ਤਾਂ ਕੀ ਉਹ ਆਉਣਾ ਤਾਂ ਚਾਹੁੰਦੇ ਹੋਣਗੇ। ਜਿਵੇਂ ਇਹ ਕੁੜੀ ਨੇ ਤਾਂ ਇੱਕ ਤਰ੍ਹਾਂ ਦੀ ਜਿਹੜੀ ਇੱਕ ਤਸਵੀਰ ਸੀ ਨਾ ਕਾਲਜਾਂ ਦੀ, ਉਹ ਬਾਹਰ ਲਿਆਤੀ ਕੁੜੀ ਨੇ ਆਪਦੀ।
ਸੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੀਆਂ ਗੱਲਾਂ ਤੇ ਵੀ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਬੱਚਿਆਂ ਦੀ ਜ਼ਿੰਦਗੀ ਦਾ ਮਾਮਲਾ ਹੈਗਾ, ਉਹਨਾਂ ਦੇ ਫਿਊਚਰ ਦਾ ਮਾਮਲਾ ਹੈਗਾ। ਹਰਿੰਦਰਪਾਲ ਜੀ ਦੇ ਕਹਿਣ ਮੁਤਾਬਕ ਕਿ ਪੰਜਾਹ ਬੱਚੇ, ਇਹ ਕਹਿ ਰਿਹਾ ਕਿ ਅਸੀਂ ਬਹੁਤ ਘੱਟ ਗਿਣਤੀ ਦੱਸ ਰਹੇ ਹਾਂ, ਪੰਜਾਹ ਬੱਚੇ ਪੇਪਰ ਦੇਣ ਨਹੀਂ ਆਏ ਫਾਈਨਲ ਵਾਲੇ
ਆ ਜਿਹੜੇ ਅੱਜ ਪੇਪਰ ਹੋ ਰਹੇ ਸੀ, ਇਹ ਫਸਟ ਸਮੈਸਟਰ ਹੈ ਸਾਰੀਆਂ ਕਲਾਸਾਂ ਦਾ, ਤੇ ਉਹ ਫਸਟ ਸਮੈਸਟਰ ਦੇ ਜੇ ਪੰਜਾਹ ਤੋਂ ਜ਼ਿਆਦਾ ਬੱਚੇ ਇੱਕ ਕਾਲਜ ਦੇ ਵਿੱਚ, ਜਿਹੜੀ ਇਹ ਮੈਂ ਇਹ ਮੈਂ ਇਹ ਮੈਂ ਸਿਰਫ ਜਿਹੜੀ ਗੱਲ ਕਰ ਰਿਹਾ ਉਹ ਯੂਨੀਵਰਸਿਟੀ ਕਾਲਜ ਬਰਨਾਲਾ ਦੀ ਕਰ ਰਿਹਾ।
ਫਸਟ ਸਮੈਸਟਰ। ਹੂੰ ਇੱਕ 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 ਕਾਲਜ ਦੇ ਵਿੱਚ, ਯਾਨੀ ਫਸਟ ਵਾਲੇ ਵੀ ਹੋਣਗੇ, ਸੈਕੰਡ ਵਾਲੇ ਵੀ ਹੋਣਗੇ।
ਜਿਹੜੀ ਮੈਂ ਗੱਲ ਕੀਤੀ ਹੈ ਕਿ ਉਹ ਵੀ ਦੇਖੋ ਆਪਾਂ ਨੂੰ ਪਤਾ ਕਿਵੇਂ ਲੱਗਦਾ ਬਾਬਾ ਜੀ, ਜਦੋਂ ਆਪਾਂ ਕੋਈ ਖਬਰ ਕਰਦੇ ਹਾਂ ਤਾਂ ਲੋਕ ਉਹ ਖਬਰ ਤੇ ਪ੍ਰਤੀਕਿਰਿਆ ਵੀ ਦਿੰਦੇ ਨੇ ਠੀਕ ਹੈ, ਜਿਵੇਂ ਮੈਂ ਡਾਕਟਰ ਜਸਪਾਲ ਸਿੰਘ ਹੋਰਾਂ ਦੀ ਪ੍ਰਤੀਕਿਰਿਆ ਦੱਸੀ ਹੈ, ਤੇ ਇਸ ਤਰ੍ਹਾਂ ਹੋਰ ਲੋਕਾਂ ਨੇ ਵੀ ਪ੍ਰਤੀਕਿਰਿਆ ਮਤਲਬ ਵੱਖੋ ਵੱਖਰੇ।
ਦਿੰਦੇ ਨੇ, ਬਿਲਕੁਲ। ਹੂੰ ਬਿਲਕੁਲ।
ਇੱਕ ਮੈਂ ਤੁਹਾਨੂੰ ਕਹੀ ਦੋ ਮੈਨੂੰ ਫੋਨ ਆਏ, ਇੱਕ ਫੋਨ ਦੇ ਵਿੱਚ ਤਾਂ ਇਹ ਦੱਸਿਆ ਗਿਆ ਵੀ ਉਹਨਾਂ ਦੀ ਗਿਣਤੀ ਤਾਂ ਜੀ ਇਦੋਂ ਵੱਧ ਹੈ, ਇਹ ਕੁੜੀ ਤਾਂ ਐ ਮੰਨ ਲਓ ਵੀ ਵਿਚਾਰੀ ਆਪਦਾ ਸਰੀਰ ਛੱਡ ਗਈ।
ਹੂੰ ਹੂੰ
ਠੀਕ ਹੈ, ਵੀ ਬਾਕੀ ਨੇ ਜਿਹੜੇ ਪੇਪਰ ਨਹੀਂ ਦੇਣ ਸਕੇ ਉਹ ਵੀ ਤਾਂ ਉਹਨਾਂ ਦੀ ਇੱਕ ਤਰ੍ਹਾਂ ਦੀ ਸੁਸਾਈਡ ਵਰਗੀ ਹੋਈ ਹਾਲਤ ਹੈ ਨਾ, ਆਪਦਾ ਸਾਲ ਗਾਲ ਲੈਣਾ ਉਹਨਾਂ ਨੇ।
ਬਿਲਕੁਲ। ਬਿਲਕੁਲ ਜੀ ਬਿਲਕੁਲ।
ਠੀਕ ਹੈ, ਤੇ ਇੱਕ ਜਿਹੜਾ ਹੋਰ ਫੋਨ ਆਇਆ ਉਹ ਇੱਕ ਜਨਰਲ ਕੈਟਾਗਰੀ ਦੇ ਬੰਦੇ ਦਾ ਆਇਆ।
ਹੂੰ ਅੱਛਾ ਜੀ।
ਉਹ ਜਨਰਲ ਕੈਟਾਗਰੀ ਦੇ ਬੰਦੇ ਨੇ ਫੋਨ ਕੀਤਾ, ਕਹਿੰਦਾ ਵੀ ਸਾਡਾ ਵੀ ਇੱਕ ਬੱਚਾ ਹੈ, ਉਹ ਮਤਲਬ ਐਦੋਂ ਵੀ ਮਤਲਬ ਮੈਨੂੰ ਲੱਗਾ ਵੀ ਇਸ ਤੋਂ ਵੀ ਜ਼ਿਆਦਾ ਗੰਭੀਰ ਸਥਿਤੀ ਹੈ।
ਹੂੰ
ਉਹ ਕਹਿੰਦੇ ਵੀ ਸਾਡੇ ਬੱਚੇ ਦੀ ਫੀਸ ਭਰੀ ਹੋਈ ਹੈ, ਕਿ ਜਨਰਲ ਕੈਟਾਗਰੀ ਨੂੰ ਤਾਂ ਮਾਫੀ ਨਹੀਂ ਹੈ ਜਾਂ ਸਕਾਲਰਸ਼ਿਪ ਕੋਈ ਮਿਲਣੀ ਨਹੀਂ ਉਹਨੂੰ ਤਾਂ।
ਹਾਂ, ਉਹਨਾਂ ਤੋਂ ਆਉਂਦਾ ਨਹੀਂ। ਹਾਂਜੀ ਹਾਂ।
ਉਹ ਕਹਿੰਦੇ ਵੀ ਉਹਦੇ ਕੋਲੇ ਫੀਸ ਦੀਆਂ ਰਸੀਦਾਂ ਨੇ ਜਿਹੜੀਆਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਦਿਓ, ਮੈਂ ਤੁਹਾਡਾ ਮਾਮਲਾ ਵੀ, ਕਿਉਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਗੱਲ ਮਤਲਬ ਹਾਈਲਾਈਟ ਹੋਣੀ ਚਾਹੀਦੀ ਹੈ।
ਹੂੰ ਹੂੰ ਵੀ ਹਾਈਲਾਈਟ ਹੋਊਗੀ। ਹੂੰ
ਤੇ ਉਹ ਕਹਿੰਦੇ ਵੀ ਅਸੀਂ ਫੀਸ ਭਰੀ ਹੋਈ ਹੈ, ਪਰ ਕਹਿੰਦੇ ਸਾਡੇ ਜਿਹੜੇ ਉਹਨਾਂ ਨੇ ਪਾਉਣਾ ਸੀ ਸਾਡਾ ਖਾਤਾ, ਉਹ ਸ਼ਡਿਊਲ ਕਾਸਟ ਵਾਲੇ 'ਚ ਪਾ ਕੇ ਭੇਜਤਾ ਯੂਨੀਵਰਸਿਟੀ 'ਚ।
ਅੱਛਾ।
ਜਦੋਂ ਉਹਨਾਂ ਦੀ ਗਿਣਤੀ ਭੇਜੀ, ਉਹ ਕਹਿੰਦੇ ਸਾਡੇ ਕੋਲ ਤਾਂ ਰਸੀਦਾਂ ਨੇ, ਜਿਹੜੀ ਫੀਸ ਭਰੇ ਵਾਲੇ ਵਿਦਿਆਰਥੀ ਦੀ ਸਥਿਤੀ ਵੀ ਇਹ ਹੋ ਗਈ, ਕਹਿੰਦੇ ਉਹਨਾਂ ਨੂੰ ਚਾਲੀ ਚਾਲੀ ਹਜ਼ਾਰ ਦੇ ਕਰੀਬ ਰੁਪਈਆ ਫਾਈਨ ਦੇ ਤੌਰ ਤੇ ਜਨਰਲ ਕੈਟਾਗਰੀ ਨੂੰ ਉਹ ਪਾਤਾ ਵੀ ਜਾਂ ਰੋਲ ਨੰਬਰ ਨਹੀਂ ਦੇਣਾ, ਜਿਹੜੀ ਗਲਤੀ ਕਿਸੇ ਦੀ ਭੁਗਤੇ ਕੋਈ।
ਹੂੰ ਯਾਨੀ ਗਲਤੀ ਗਲਤੀ ਕਿਸੇ ਦੀ ਭੁਗਤੇ ਕੋਈ।
ਹੁਣ ਜੇ ਮੰਨ ਲਿਆ ਜਾਵੇ, ਹੁਣ ਉਹ ਪਰਿਵਾਰ ਦੇ ਦੱਸਣ ਅਨੁਸਾਰ ਹੈ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ, ਤੇ ਮੈਨੂੰ ਉਮੀਦ ਹੈ ਜੇ ਕੱਲ੍ਹ ਤੱਕ ਪੂਰੀ ਡਿਟੇਲ ਮਿਲ ਗਈ ਆਪਾਂ ਇਹ ਮਾਮਲੇ ਨੂੰ ਹੋਰ ਅੱਗੇ ਲਿਜਾ ਸਕਦੇ ਹਾਂ।
ਹੂੰ
ਠੀਕ ਹੈ, ਤੇ ਹਾਂ ਉਹਨਾਂ ਦੀ ਸਥਿਤੀ ਦੇ ਅਨੁਸਾਰ ਇਹ ਹੈ ਵੀ ਜੇ ਮੰਨ ਲਓ ਇਹ ਗਲਤੀ ਤਾਂ ਕਿਸੇ ਦੀ ਹੈ, ਅਗਲਾ ਤਾਂ ਫੀਸ ਪੇ ਹੀ ਕਰ ਸਕਦਾ ਨਾ, ਜਿਹਨੂੰ ਚਾਲੀ ਹਜ਼ਾਰ ਰੁਪਇਆ ਅਗਰੀ ਦਾ ਮਤਲਬ ਬਿਨਾਂ ਮਤਲਬ ਦਾ ਦੇਣਾ ਪੈ ਜੇ, ਉਹਦੀ ਕੀ ਸਥਿਤੀ ਹੈ?
ਬਿਲਕੁਲ ਬਿਲਕੁਲ, ਇਹ ਬੜਾ ਗੰਭੀਰ ਮਾਮਲਾ ਹੈ। ਹੂੰ
ਜਾਂ ਤਾਂ ਉਹ ਪੇਪਰ ਨਹੀਂ ਦੇਊ, ਜਾਂ ਹੁਣ ਸਾਰੇ ਪੈਸੇ ਭਰ ਕੇ ਉਹਨਾਂ ਨੂੰ ਫੀਸ ਮਤਲਬ ਪੇ ਕਰਨੀ ਪੈਣੀ ਹੈ, ਵੀ ਕਿੱਥੋਂ ਲੈ ਕੇ ਆਉਣਗੇ ਇੰਨੇ ਪੈਸੇ?
ਸਹੀ ਹੈ।
ਇੱਕ ਜਿਹੜੇ ਸਰਕਾਰੀ ਕਾਲਜ ਦੇ ਵਿੱਚ ਜਨਰਲ ਕੈਟਾਗਰੀ ਦਾ ਵੀ ਕੋਈ ਬੱਚਾ ਬਾਬਾ ਜੀ ਪੜ੍ਹ ਰਿਹਾ, ਉਹ ਕੋਈ ਐਂ ਤਾਂ ਹੈ ਨਹੀਂ ਧਨਾੜ ਹੈ, ਉਹਦੇ ਕੋਲੇ ਵੀ ਤਾਂ ਕਿਸੇ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਾਉਣ ਜੋਗੇ ਪੈਸੇ ਨਹੀਂ ਪਰਿਵਾਰ ਕੋਲੇ ਉਹਨਾਂ ਦਾ ਤਾਂ ਹੀ ਹੈ ਨਾ।
ਹੂੰ ਬਿਲਕੁਲ ਜੀ ਬਿਲਕੁਲ, ਗਰੀਬੀ। ਹੂੰ ਨਹੀਂ ਹੁਣ ਤਾਂ ਹੀ ਆਇਆ ਉਹ। ਬਿਲਕੁਲ ਜੀ,
ਤੇ ਮਤਲਬ ਮੈਨੂੰ ਇਹ ਲੱਗਦਾ ਵੀ ਇਹ ਜਿਹੜੇ ਹਾਲਤ ਹੈ ਉਹ ਬੜੇ ਗੰਭੀਰ ਹਾਲਤ ਨੇ। ਜਿਹੜਾ ਸ਼ਾਸਨ ਪ੍ਰਸ਼ਾਸਨ ਹੈ ਉਹਨਾਂ ਨੂੰ ਇਹਨੂੰ ਨਾ ਜਿਹੜਾ ਮਤਲਬ ਮੈਨੂੰ ਲੱਗਦਾ ਕਮਰਸ਼ੀਅਲਾਈਜ਼ ਨਹੀਂ ਕਰਨਾ ਚਾਹੀਦਾ ਵੀ ਸਾਡੇ ਕੋਲੇ ਪ੍ਰੋਫਿਟ ਹੋਵੇ ਤੇ ਅਸੀਂ ਤਾਂ ਕਰਾਂਗੇ।
ਧਿਆਨ ਦੇਣਾ ਚਾਹੀਦਾ ਹੈ। ਹੂੰ ਹੂੰ
ਠੀਕ ਹੈ, ਜਿਵੇਂ ਹੁਣ ਪ੍ਰਿੰਸੀਪਲ ਸਾਹਿਬ ਨੇ, ਜਿਹੜੇ ਪ੍ਰਿੰਸੀਪਲ ਬੇਵਾ ਨੇ, ਉਹਨਾਂ ਨੇ ਬੇਸ਼ੱਕ ਇਹ ਕਹੀ ਹੈ ਵੀ ਇਹ ਕੋਈ ਸਾਡਾ ਦੇਖੋ ਜੀ ਸਾਡੀਆਂ ਜੇਬਾਂ 'ਚ ਤਾਂ ਪੈਸੇ ਨਹੀਂ ਜਾਣੇ। ਮੈਂ ਇਹ ਗੱਲ ਨਾਲ ਸਹਿਮਤ ਹਾਂ ਵੀ ਇਹ ਪੈਸਾ ਤਾਂ ਸਰਕਾਰ ਦਾ ਹੀ ਪੈਸਾ ਹੈ।
ਸਹਿਮਤ ਹਾਂ। ਸਹੀ ਹੈ।
ਠੀਕ ਹੈ, ਇੱਕ ਮੈਂ ਬਾਬਾ ਜੀ ਹੋਰ ਗੱਲ ਦੱਸਣੀ ਚਾਹੁੰਦਾ, ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨੇ ਇੱਕ ਮੈਨੂੰ ਅੱਜ ਕਾਫੀ ਆਪਦਾ ਪੱਖ ਦੱਸਣ ਤੋਂ ਬਾਅਦ ਨਾ ਉਹਨਾਂ ਨੇ ਆਪਦੇ ਜਿਹੜੇ ਮਤਲਬ ਕਾਫੀ ਡਾਕੂਮੈਂਟ ਵੀ ਉਹਨਾਂ ਨੇ ਮਤਲਬ ਭੇਜੇ ਨੇ, ਤੇ ਉਹ ਜਿਹੜੇ ਡਾਕੂਮੈਂਟ ਹੈ ਉਹ ਆਪਦੇ ਆਪ 'ਚ ਹੀ ਮਤਲਬ ਗੱਲ ਹੈ ਜਿਹੜੀ ਉਹ ਇਹ ਸਾਫ਼ ਕਰਦੇ ਨੇ ਵੀ ਪ੍ਰੈਸ਼ਰ ਕਿੰਨਾ ਪਾਇਆ ਗਿਆ ਹੋ ਸਕਦਾ।
ਅੱਛਾ ਜੀ।
ਭਾਵੇਂ ਉਹਨਾਂ ਨੇ ਆਪਦਾ ਪੱਖ ਰੱਖਣ ਲਈ ਇਹ ਡਾਕੂਮੈਂਟ ਭੇਜੇ ਨੇ ਆਪਦੀ ਸਪੋਰਟ ਦੇ ਵਿੱਚ, ਉਹਨਾਂ ਨੇ ਇੱਕ ਆ ਦੱਸਿਆ ਵੀ ਇੱਕ ਬੱਚੇ ਤੋਂ ਐਫੀਡੈਵਿਟ ਲਿਆ ਜਾ ਰਿਹਾ ਹੈ, ਇਹ ਆ ਹਾਂ ਇਹ ਵਿੱਚ ਲਾ ਦਿਆਂਗੇ।
ਹੂੰ ਇਹ ਦਰਸ਼ਕੋ ਅਸੀਂ ਵਿੱਚ ਲਗਾਵਾਂਗੇ ਇਹਨੂੰ।
ਉਹਦੇ 'ਚ ਦੇਖੋ ਜੀ ਉਹਨਾਂ ਨੇ ਲਿਖਿਆ ਹੈ ਇੱਕ ਪੰਦਰਾਂ ਨੰਬਰ ਇਹਦੇ 'ਚ ਕਾਲਮ ਹੈ।
ਠੀਕ ਹੈ ਜੀ।
ਉਹਦੇ ਲਿਖਿਆ, ਮੈਂ ਇਹ ਬਿਆਨ ਕਰਦਾ ਜਾਂ ਕਰਦੀ ਹਾਂ ਕਿ ਮੈਂ post matric scholarship for S C students scheme ਤਹਿਤ ਮੈਨੂੰ ਪ੍ਰਾਪਤ ਹੋਈ ਵਜ਼ੀਫੇ ਦੀ ਰਾਸ਼ੀ ਵਿੱਚੋਂ ਸੰਸਥਾ ਨੂੰ ਬਣਦੀ ਬਣਦੀ ਜਿਹੜੀ ਫੀਸ ਹੈ, ਭਾਰਤ ਸਰਕਾਰ, ਰਾਜ ਸਰਕਾਰ ਦੁਆਰਾ ਵੱਲੋਂ ਮਾਰਚ ਦੋ ਹਜ਼ਾਰ ਇੱਕੀ ਵਿੱਚ ਜਾਰੀ ਕੀਤੀਆਂ ਹਦਾਇਤਾਂ ਦੇ ਪੈਰਾ ਨੰਬਰ ਇੱਕੀ ਪੁਆਇੰਟ ਚਾਰ ਅਤੇ ਪੇਜ ਨੰਬਰ ਅਠਾਰਾਂ ਅਨੁਸਾਰ ਸਕਾਲਰਸ਼ਿਪ ਪ੍ਰਾਪਤ ਹੋਣ ਤੋਂ ਪ੍ਰਾਪਤ ਹੋਣ ਤੋਂ ਸੱਤ ਦਿਨਾਂ ਦੇ ਅੰਦਰ ਅੰਦਰ ਕਾਲਜ ਨੂੰ ਜਮ੍ਹਾਂ ਕਰਾਉਣ ਲਈ ਪਾਬੰਦ ਹੋਵਾਂਗਾ ਜਾਂ ਹੋਵਾਂਗੀ।
ਹੂੰ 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 ਹੂੰ
ਜੇਕਰ ਮੇਰੇ ਵੱਲੋਂ ਸਕਾਲਰਸ਼ਿਪ ਪ੍ਰਾਪਤ ਹੋਣ ਤੋਂ ਬਾਅਦ ਦਿੱਤੇ ਸੱਤ ਦਿਨਾਂ ਵਿੱਚ ਸੰਸਥਾ ਦਿੱਤੇ ਸੰਸਥਾ ਦੇ ਵਿੱਚ ਫੀਸ ਜਮ੍ਹਾਂ ਨਾ ਕਰਵਾਈ ਗਈ ਤਾਂ ਮੈਨੂੰ ਭਾਰਤ ਸਰਕਾਰ ਜਾਂ ਰਾਜ ਸਰਕਾਰ ਵੱਲੋਂ ਮਾਰਚ ਦੋ ਹਜ਼ਾਰ ਇੱਕੀ ਵਿੱਚ ਜਾਰੀ ਹਦਾਇਤਾਂ ਦੇ ਪੈਰਾ ਨੰਬਰ ਇੱਕੀ ਦਾ ਇੱਕ ਹਮੇਸ਼ਾ ਲਈ ਸਕਾਲਰਸ਼ਿਪ
ਹੂੰ ਬੰਦ ਕਰ ਦਿੱਤੀ ਜਾਊ,
ਜਿਹੜੀ ਤੋਂ ਡਿਮਾਂਡ ਜਾਂ ਬਲੈਕ ਲਿਸਟ ਕੀਤਾ ਜਾ ਸਕਦਾ ਹੈ।
ਕਰ ਦਿੱਤਾ ਜਾਊ। ਹੂੰ
ਮਤਲਬ ਇਹ ਉਹਨਾਂ ਨੇ ਭੇਜਿਆ ਵੀ ਇਹ ਬੱਚਿਆਂ ਤੋਂ ਇੱਕ ਐਫੀਡੇਵਿਟ ਵੀ ਲਿਆ ਜਾਂਦਾ।
ਹੂੰ ਹੂੰ ਹੋਰ ਕੀ ਹੈ?
ਤੇ ਬਾਬਾ ਜੀ ਇਹ ਪ੍ਰੈਸ਼ਰ ਨਹੀਂ ਤਾਂ ਹੋਰ ਕੀ ਹੈ? ਦੇਖੋ ਸਰਕਾਰ, ਇਹ ਤਾਂ ਉਹ ਗੱਲ ਹੈ ਨਾ ਵੀ ਮਤਲਬ ਥੋੜਾ ਦਿੰਦੀ ਹੈ ਤੇ ਪ੍ਰੈਸ਼ਰ ਕਿੰਨਾ ਜ਼ਿਆਦਾ ਪਾਇਆ ਜਾ ਰਿਹਾ ਹੈ।
ਹੂੰ ਪ੍ਰੈਸ਼ਰ ਜ਼ਿਆਦਾ, ਬਿਲਕੁਲ।
ਮਤਲਬ ਮੈਨੂੰ ਲੱਗਦਾ ਵੀ ਸਰਕਾਰ ਨੂੰ ਜਿਵੇਂ ਆ ਮੈਂ ਅੱਜ
ਨਹੀਂ, ਇਹ ਇਹ ਕੀ ਡਰਾਮਾ? ਇਹ ਸਿੱਧਾ ਹੀ ਤੁਸੀਂ ਫ੍ਰੀ ਕਰ ਦਿਓ ਕਿ ਬੱਚੇ ਪੜ੍ਹਦੇ ਆ, ਬੱਚਿਆਂ ਨੂੰ ਫੀਸ।
ਨਹੀਂ ਜਾਂ ਤਾਂ ਜਾਂ ਤਾਂ ਦੇਖੋ ਜਾਂ ਤਾਂ ਦੇਖੋ ਬਾਬਾ ਜੀ ਇਹ ਹੈ ਵੀ ਫ੍ਰੀ ਕਰ ਦਿੱਤੀ ਜਾਵੇ, ਉਹ 'ਚ ਵੀ ਉਹਦੀ ਵੀ ਕੋਈ ਗੱਲ ਨਹੀਂ ਹੈ, ਠੀਕ ਹੈ।
ਹਾਂ,
ਜਾਂ ਫਿਰ ਉਹ ਵਿੰਗ ਬਲਾਵੇਂ ਪਾਉਣ ਦੀ ਬਜਾਏ ਜਿਵੇਂ ਜਲੇਬੀ ਵਾਂਗੂ ਮੋੜ ਪਾ ਪਾ ਕੇ ਮਤਲਬ ਦੇਣ ਦੀ, ਜਾਂ ਫਿਰ ਇਹ ਹੋ ਸਕਦਾ ਸਿੱਧਾ ਸਕੂਲ ਜਿਹੜੇ ਕਾਲਜ ਜਾਂ ਸਕੂਲ ਨੇ ਉਹਨਾਂ ਦੇ ਖਾਤੇ 'ਚ ਪਾ ਦਿੱਤੇ ਜਾਣ ਵੀ ਨਾ ਰਹੇ ਬਾਂਸ ਤੇ ਨਾ ਵਜੇ ਬੰਸਰੀ, ਠੀਕ ਹੈ।
ਸਿੱਧੇ ਅਕਾਊਂਟ 'ਚ ਪਾ ਦੇਣ। ਬਿਲਕੁਲ
ਇਹ ਬੱਚਿਆਂ ਤੇ ਪ੍ਰੈਸ਼ਰ ਵਾਲਾ ਤਾਂ ਕੰਮ ਖਤਮ ਹੋ ਜਾਏ ਨਾ, ਜਦੋਂ ਜਿਹੜੇ ਕਾਲਜਾਂ ਦੇ ਖਾਤੇ ਦੇ ਵਿੱਚ ਪੈਸੇ ਮਤਲਬ ਸਕਾਲਰਸ਼ਿਪ ਹੈ ਜਿਹੜੀ ਆ ਗਈ ਤੇ ਫਿਰ ਤਾਂ ਬੱਚੇ ਤੋਂ ਲੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਬਿਲਕੁਲ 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 ਬਿਲ ਬਿਲਕੁਲ ਸਹੀ ਗੱਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਸੋ ਦੋਸਤੋ, ਬੜੀ ਮੰਦਭਾਗੀ ਖਬਰ ਹੈ ਇਹ ਜੋ ਨਿਕਲ ਕੇ ਆਈ ਹੈ ਠੀਕਰੀਵਾਲ ਤੋਂ, ਕਿਉਂਕਿ ਇੱਥੇ ਕਈ ਬੰਦਿਆਂ ਕੋਲ ਪੈਸੇ ਦੀ ਬਿਲਕੁਲ ਵੀ ਕਮੀ ਨਹੀਂ ਤੇ ਸ਼ਾਇਦ ਉਹਨਾਂ ਨੂੰ ਪੈਸੇ ਦੀ ਅਹਿਮੀਅਤ ਵੀ ਨਹੀਂ। ਕਈ ਬੱਚੇ ਪੜ੍ਹਦੇ ਨੇ ਜਿਨ੍ਹਾਂ ਦੇ ਘਰ ਦੀ ਜੋ ਹਾਲਤ ਆ ਬੜੀ ਚੰਗੀ ਹੁੰਦੀ ਹੈ, ਉਹ ਪੜ੍ਹਨ ਨੂੰ ਤਿਆਰ ਨਹੀਂ ਹੁੰਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਈ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਕੋਲ ਪਚਵੰਜਾ ਸੌ ਰੁਪਈਆ ਫੀਸ ਵੀ ਭਰਨ ਨੂੰ ਨਹੀਂ ਹੈ ਤੇ ਉਹ ਇਸ ਕਾਰਨ ਸੁਸਾਈਡ ਕਰ ਜਾਂਦੇ ਆ। ਬੜੀ ਮੰਦਭਾਗੀ ਖਬਰ ਹੈ। ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਰਮਨਪ੍ਰੀਤ ਵਰਗੀ ਕੋਈ ਹੋਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਆ ਕੇ ਸੁਸਾਈਡ ਨਾ ਕਰੇ।
ਬਾਬਾ ਜੀ ਇੱਕ ਮੈਂ ਨਾ ਛੋਟੀ ਜਿਹੀ ਗੱਲ ਮੇਰੇ ਹੋਰ ਤੁਹਾਡੇ ਗੱਲ ਕਰਦਿਆਂ ਕਰਦਿਆਂ ਤੋਂ ਯਾਦ ਆ ਗਈ ਵੀ ਮੈਂ ਨਾ ਇੱਕ ਗੱਲ ਇਹ ਮਹਿਸੂਸ ਕਰਦਾ ਵੀ ਜਿਹੜਾ ਜਿਵੇਂ ਕਹਿੰਦਾ ਵੀ ਇੱਕ ਸਕੂਲਾਂ 'ਤੇ ਇੱਕ ਸਲੋਗਨ ਲਿਖਿਆ ਹੁੰਦਾ ਸੀ ਜਦੋਂ ਮਤਲਬ ਪੜ੍ਹਾਉਣ ਲਈ ਮਤਲਬ ਪ੍ਰੇਰਿਤ ਕੀਤਾ ਜਾਂਦਾ ਸੀ, ਉਹ ਕਹਿੰਦੇ ਸੀ ਵੀ ਅਨਪੜ੍ਹਤਾ ਹੈ ਇੱਕ ਸਰਾਪ, ਧੋਖਾ ਖਾਏ ਅੰਗੂਠਾ ਛਾਪ।
ਹੂੰ ਅੰਗੂਠਾ ਛਾਪ।
ਹੁਣ ਹੈਰਾਨੀ ਦੀ ਗੱਲ ਇਹ ਹੈ ਜਿਵੇਂ ਰਮਨਪ੍ਰੀਤ ਕੌਰ ਮਤਲਬ ਆਤਮ ਹੱਤਿਆ ਕਰ ਗਈ। ਆਤਮ ਹੱਤਿਆ ਦੀਆਂ ਘਟਨਾਵਾਂ ਹਰ ਵਰਗ 'ਚ ਹੁੰਦੀਆਂ ਨੇ। ਜੇ ਆਤਮ ਹੱਤਿਆ ਕਿਸਾਨ ਕੋਈ ਕਰਦਾ ਹੈ ਤਾਂ ਉਹਦੇ ਲਈ ਧਰਨੇ ਮੁਜ਼ਾਹਰੇ ਵੀ ਹੁੰਦੇ ਨੇ।
ਹੂੰ ਸਹੀ ਹੈ।
ਉਹ ਮਤਲਬ ਹਿੱਕ ਥਾਪੜ ਕੇ ਕਹਿੰਦੇ ਨੇ ਵੀ ਇਹ ਕਰਜ਼ੇ ਦੀ ਮਾਰ ਥੱਲੇ ਆ ਕੇ, ਵੀ ਆਰਥਿਕ ਮੰਦਹਾਲੀ ਦੇ ਕਰਕੇ ਇਹਨੇ ਆਤਮ ਹੱਤਿਆ ਕੀਤੀ ਹੈ।
ਹੂੰ
ਉਹ ਅਵੇਅਰ ਲੋਕ ਨੇ, ਮੈਂ ਇਹ ਨਹੀਂ ਕਹਿੰਦਾ ਵੀ ਉਹ ਕਿਉਂ ਕਰਦੇ ਨੇ, ਉਹ ਇਹ ਮਾਮਲੇ ਤੇ ਜਾਗਰਤ ਨੇ।
ਹੂੰ
ਉਹਨਾਂ ਨੂੰ ਪਤਾ ਹੈ ਜੇ ਘਟਨਾ ਕੋਈ ਵਾਪਰ ਗਈ ਤਾਂ ਸਾਨੂੰ ਸਰਕਾਰਾਂ ਦੇ ਧਿਆਨ 'ਚ ਲਿਆਉਣੀ ਚਾਹੀਦੀ ਹੈ।
ਹੂੰ ਲਿਆਉਣੀ ਚਾਹੀਦੀ ਹੈ।
ਮੈਂ ਹੈਰਾਨ ਇਸ ਗੱਲ ਤੋਂ ਹਾਂ ਬਾਬਾ ਜੀ, ਰਮਨਪ੍ਰੀਤ ਕੌਰ ਹੈ ਜਿਹੜਾ, ਉਹ ਆਪਦੀ ਜਾਨ ਦੇਗੀ।
ਹੂੰ
ਪਰਿਵਾਰ ਨੇ ਪੁਲਿਸ ਕੋਲੇ ਜਿਹੜੇ ਬਿਆਨ ਦਿੱਤੇ, ਮੇਰੀ ਇੰਸਪੈਕਟਰ ਜਗਜੀਤ ਸਿੰਘ ਨੇ ਜਿਹੜੇ ਐਸ ਐਚ ਓ ਥਾਣਾ ਸਦਰ ਬਰਨਾਲਾ ਨੇ, ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਜ਼ਿਕਰ ਇਸ ਗੱਲ ਦਾ ਕੀਤਾ ਵੀ ਉਹ ਫੀਸ ਅਸੀਂ ਮਤਲਬ ਭਰ ਨਹੀਂ ਸਕੇ। ਉਹਨਾਂ ਨੂੰ ਇਹ ਪਤਾ ਤਾਂ ਹੈ ਨਹੀਂ ਸੀ ਵੀ ਕਿਹੜੀ ਗੱਲ ਕਰਦੇ ਨੇ ਉਹ, ਠੀਕ ਹੈ।
ਹੂੰ
ਉਹਨਾਂ ਨੇ ਉਹ ਪੰਜ ਹਜ਼ਾਰ ਨਾ ਦਿੱਤੇ ਜਾਣ ਦਾ ਜ਼ਿਕਰ ਕੀਤਾ, ਪਰ ਅਫਸੋਸ ਦੀ ਗੱਲ ਹੈ ਵੀ ਉਹ ਪਰਿਵਾਰ ਮੀਡੀਆ ਤੋਂ ਇਸ ਕਹਿ ਕੇ ਦੂਰ ਰਹਿੰਦਾ ਵੀ ਸਾਡੀ ਇਸ ਗੱਲ 'ਚ ਬਦਨਾਮੀ ਹੁੰਦੀ ਹੈ ਕਿਤੇ ਵੀ ਅਸੀਂ ਪਚਵੰਜਾ ਸੌ ਦੇ ਵੀ ਨਹੀਂ ਸਕੇ।
ਹੂੰ ਵੀ ਅਸੀਂ ਪਚਵੰਜਾ ਸੌ ਦੇਣੋਂ ਰਹਿ ਗਏ।
ਮਤਲਬ ਗਰੀਬ ਬੰਦਾ, ਜਿਹੜੇ ਦਲਿਤ ਸਮਾਜ ਦੇ ਲੋਕ ਹੈ, ਮੈਨੂੰ ਲੱਗਦਾ ਵੀ ਉਹ ਅਵੇਅਰ ਨਾ ਹੋਣ ਕਰਕੇ ਉਹ ਇਹ ਮਹਿਸੂਸ ਕਰਦੇ ਸ਼ਰਮਿੰਦਗੀ ਵਾਲੀ ਹੈ।
ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਅਸਲ ਦੇ ਵਿੱਚ ਇਹ ਉਹਨਾਂ ਪਰਿਵਾਰਾਂ ਲਈ ਸ਼ਰਮਿੰਦਗੀ ਦੀ ਗੱਲ ਨਹੀਂ, ਇਹ ਸਰਕਾਰਾਂ ਲਈ ਸ਼ਰਮਿੰਦਗੀ ਦੀ ਗੱਲ ਹੈ।
ਹੂੰ ਸਰਕਾਰਾਂ ਵਾਲੀ ਸ਼ਰਮਿੰਦਗੀ ਦੀ ਗੱਲ ਹੈ। ਸਹੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ, ਇਹ ਖਬਰ ਦੱਸਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਆਪਣੇ ਆਲੇ ਦੁਆਲੇ ਹੋ ਰਹੀਆਂ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।